ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬੌਸ ਸਾਹਿਬ ਮੈਨੂੰ ਕਹਿੰਦੇ ਸੀ ਵੀ ਜਦੋਂ ਵੀਡੀਓ ਸ਼ੁਰੂ ਕਰਨੀ ਨਾ ਤਾਂ ਪੂਰੀ ਚੜ੍ਹਦੀ ਕਲਾ 'ਚ ਕਾਇਮ ਹੋ ਕੇ, ਤੇ ਆਪਾਂ ਥੋੜਾ ਜਿਹਾ ਵੀਰ ਦੀ ਗੱਲ ਨੂੰ ਫੋਲੋ ਕੀਤਾ। ਤੇ ਅੱਜ ਨਾ ਮੈਸੀ fargusan ਆਪਣੇ ਏਜੰਸੀ ਜਗਰਾਉਂ ਚ ਆਏ ਆ। ਇੱਥੇ ਬਾਈ ਹੁਣਾਂ ਨੇ ਨਵਾਂ ਟਰੈਕਟਰ ਖਰੀਦਿਆ ਪਚਾਨਵੇਂ ਸੌ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਬਜ਼ੁਰਗੋ ਤੁਹਾਨੂੰ ਬਹੁਤ ਬਹੁਤ, ਵੀਰਾਂ ਨੂੰ ਵੀ ਤੁਹਾਨੂੰ ਵੀ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਮਹਾਰਾਜ ਤੁਹਾਨੂੰ ਵੀ। ਮੈਂ ਲਿਆ ਡੱਬਾ ਲਿਆ
ਠੀਕ ਹੈ ਵੀਰ,
ਤੇ
ਪੰਮੇ, ਉਹ ਡੱਬਾ ਲਿਆ ਕੱਟ
thank you ਜੀ।
ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਪੁੱਤੂ ਤੈਨੂੰ ਵੀ।
ਮਿੱਠਾ ਮੂੰਹ ਕਰਾਓ ਜੀ। ਡੱਬਾ ਲਿਆ,
ਤੇ
ਕਰਾਓ ਮੱਥਾ ਪਹਿਲਾਂ ਪੁੱਛ ਲਓ ਤਾਂ ਕੁਛ ਨਾ।
ਡੱਬਾ ਲਿਆ ਹੈ। ਆ ਮੱਥਾ ਟੇਕ, ਮੱਥਾ ਟੇਕਦੇ ਹਾਂ।
ਹਾਂ, ਨਹੀਂ ਨਹੀਂ, ਪਹਿਲਾਂ ਤੁਸੀਂ ਮੱਥਾ ਟੇਕ ਲਓ, ਕੋਈ ਨਹੀਂ, ਮੈਂ ਇੱਥੇ ਹੀ ਆ।
ਕੋਈ ਨਹੀਂ, ਕੋਈ ਨਹੀਂ, ਠੀਕ ਆ।
ਤੇ ਵਾਹਿਗੁਰੂ ਤੁਹਾਨੂੰ ਸੁਹੰਡਣਾ ਕਰੇ, ਸੋਹਣਾ ਚੱਲੇ, ਤਰੱਕੀਆਂ ਬਖਸ਼ੇ, ਹਨਾ।
ਹਾਂਜੀ
ਤੇ ਇਹ ਡਨ ਆ, ਬਸ ਹੁਣ ਤੁਸੀਂ ਲੈ ਕੇ ਜਾਣਾ
ਹਾਂਜੀ, ਲੈ ਕੇ ਜਾਵਾਂਗੇ ਜੀ।
ਵੀ ਸਾਰਾ ਪ੍ਰੋਸੈਸ ਹੋ ਗਿਆ ਅੰਦਰ, ਹਨਾ।
ਹਾਂ, ਸਾਰਾ ਪ੍ਰੋਸੈਸ ਹੋ ਗਿਆ, ਹੁਣ ਅਸੀਂ ਲੈ ਕੇ ਜਾ ਰਹੇ ਹਾਂ, ਬਸ ਹੁਣ ਇੱਥੇ ਮੱਥਾ ਟੇਕਾਂਗੇ ਜੀ।
ਇਹ ਬਜ਼ੁਰਗੋ ਪਹਿਲਾਂ ਕਿਹੜਾ ਟਰੈਕਟਰ ਚਲਾਉਂਦੇ ਸੀ ਤੁਸੀਂ?
ਪਹਿਲਾਂ ਦੋ ਸੌ ਇਕਤਾਲੀ ਜੀ।
ਅੱਛਾ, ਪਹਿਲਾਂ ਦੋ ਸੌ ਇਕਤਾਲੀ
ਹਾਂਜੀ, ਆਜੋ ਨਾਲ ਨਾਲ।
ਵੀ ਮੈਸੀ ਦਾ ਹੀ,
ਮੈਸੀ ਦਾ ਹੀ, ਹਾਂਜੀ।
ਉਹਦਾ ਤਜਰਬਾ ਕਿਵੇਂ ਰਿਹਾ ਤੁਹਾਡਾ?
ਪੂਰਾ ਵਧੀਆ ਜੀ, ਪੂਰਾ ਵਧੀਆ ਜੀ।
ਵਧੀਆ ਚੱਲਦਾ?
ਹਾਂਜੀ, ਉਸ ਤੋਂ ਬਾਅਦ ਮੈਂ ਪਹਿਲਾਂ ਮੈਂ ਕਰਦਾ ਸੀ ਖੇਤੀ, ਮਤਲਬ ਫਿਰ ਮੈਂ ਬਾਹਰ ਚਲਿਆ ਗਿਆ।
ਅੱਛਾ ਜੀ, ਕਿਹੜੀ ਕੰਟਰੀ?
ਬਾਹਰ ਤੋਂ ਮੈਂ ਯੂ ਐਸ ਏ।
ਅੱਛਾ ਜੀ।
ਹਾਂਜੀ, ਤੇ ਫਿਰ ਹੁਣ ਮੇਰਾ ਬੇਟਾ ਕਰਦਾ, ਇਹ ਵੀ ਦੋ ਸੌ ਇਕਤਾਲੀ ਤੇ ਆ।
ਅੱਛਾ, ਇਹ ਬੇਟਾ ਜੀ ਇਹ ਨਹੀਂ ਬਾਹਰ ਗਏ?
ਹਾਂਜੀ, ਇਹ ਬੇਟਾ ਮੇਰਾ। ਨਹੀਂ, ਇਹ ਕਹਿੰਦਾ ਮੈਂ ਜਾਣਾ ਹੀ, ਮੈਂ ਤਾਂ ਇੱਥੇ ਹੀ ਕਰਨੀ ਆ ਖੇਤੀ।
ਵੈਰੀ ਗੁੱਡ ਯਾਰ। ਤੇ
ਤੇ ਮੇਰਾ ਵੀ ਠੀਕ ਆ, ਉੱਥੇ ਕੋਈ ਬਾਹਲੀ ਵਧੀਆ ਜਿਹੜੀ ਐਸ ਇੱਥੇ ਆ, ਉਹ ਉੱਥੇ ਹੈ ਨਹੀਂ।
ਉਹ ਉੱਥੇ ਨਹੀਂ।
ਪੰਜਾਬ ਵਰਗੀ ਮੌਜ ਨਹੀਂ ਲੱਭਣੀ।
ਪੰਜਾਬ ਵਰਗੀ ਮੌਜ ਨਹੀਂ।
ਹਾਂ,
ਹਾਂਜੀ, ਉੱਥੇ ਜਿਉਂ ਚੱਕ ਲੋ ਟਿਫਨ, ਤੁਰ ਪੋ ਬਾ ਕੰਮ ਤੇ।
ਕੰਮ ਕੰਮ ਕੰਮ, ਹਨਾ।
ਹਾਂਜੀ, ਕੰਮ ਕੰਮ ਕੰਮ।
ਹੁਣ ਪੱਕੇ ਤੌਰ ਤੇ ਆ ਗਏ ਅੰਕਲ ਵੀ ਪੇਪਰ ਹੈਗੇ?
ਨਹੀਂ ਜੀ, ਮੇਰਾ ਗ੍ਰੀਨ ਕਾਰਡ ਆ, ਪੇਪਰ ਆ ਗ੍ਰੀਨ, ਪੱਕੇ ਤੌਰ ਤੇ ਅਸੀਂ ਗਏ ਹੋਏ ਆ।
ਅੱਛਾ ਜੀ, ਵੀ ਜਦੋਂ ਦਿਲ ਜਾ ਕੀਤਾ ਜਾ ਸਕਦੇ ਹੋ।
ਹਾਂਜੀ, ਹਾਂ ਹਾਂ, ਦਿਲ 'ਚ ਜਾ ਸਕਦੇ, ਬਾਕੀ ਜਿੰਨਾ ਕੁ ਚਿਰ ਸਰੀਰ ਚੱਲਦਾ ਉਹਨਾਂ ਚਿਰ ਜਾਵਾਂਗੇ, ਫਿਰ ਦੇਖੀ ਜਾਊ ਜਿਵੇਂ ਬਾਬੇ ਦੀ ਕਿਰਪਾ।
ਹੂੰ। ਇਹਦੇ 'ਚ ਤੁਹਾਨੂੰ ਪਹਿਲਾਂ ਨਾਲੋਂ ਕੀ ਫਰਕ ਲੱਗਿਆ ਅੰਕਲ? ਵੀ ਪਹਿਲਾਂ ਜਿਵੇਂ ਤੁਸੀਂ ਦੋ ਸੌ ਇਕਤਾਲੀ, ਉਹ ਕਿੰਨਾ ਮਾਡਲ ਆ?
ਉਹ ਕਿੰਨਾ, ਦੋ ਹਜ਼ਾਰ ਤੇਰਾਂ ਤੇਰਾਂ।
ਦੋ ਹਜ਼ਾਰ ਤੇਰਾਂ ਮਾਡਲ।
ਹਾਂਜੀ,
ਉਹਦੇ 'ਚ ਉਹਦੇ ਨਾਲੋਂ ਇਹਦੇ 'ਚ ਤੁਹਾਨੂੰ ਕਿੰਨਾ ਕੁ ਫਰਕ ਲੱਗਿਆ?
ਫਰਕ ਤਾਂ ਹੁਣ ਵੱਡਾ ਹੈ, ਤਾਂ ਫਰਕ ਤਾਂ ਹੁਣ ਹੈਗਾ ਹੀ ਆ ਉਹ ਤਾਂ।
ਫਰਕ ਤਾਂ ਹੁਣ ਫੋਰ ਵੀਲ ਆ,
ਹਾਂ
ਇਹ ਹੁਣ ਜਿਵੇਂ ਪਲਾਵੋ ਚਲਾ ਕੇ ਪਤਾ ਲੱਗਣਾ,
ਬਾਕੀ ਅਸਲੀ ਚਲਾ ਕੇ ਪਤਾ ਲੱਗਣਾ ਜੀ ਫਰਕ ਤਾਂ।
ਹਾਂ,
ਬਾਕੀ ਵੈਸੇ ਠੀਕ ਆ ਉਹ ਵੀ, ਹੁਣ ਜਿੰਨਾ ਕੁ ਬੈਤ ਮੁਤਾਬਕ ਬਹੁਤ ਕੰਮ ਕਰਦਾ ਉਹ ਵੀ।
ਵੱਡੇ ਕੰਮਾਂ ਨੂੰ ਹੁਣ ਇਹ ਕੰਮ ਵਧੀਆ ਸਗੋਂ।
ਸਾਨੂੰ ਤਾਂ ਦੋ ਸੌ ਇਕਤਾਲੀ ਪੂਰਾ ਵਧੀਆ ਟਰੈਕਟਰ ਆ, ਅਜੇ ਤੱਕ ਅਸੀਂ ਉਹਦਾ ਜਿਵੇਂ ਕਹਿੰਦੇ ਨਾ ਗੇਅਰ ਖੁੱਲਿਆ, ਦੋ ਹਜ਼ਾਰ ਤੇਰਾਂ ਚ ਲਿਆ, ਨਾ ਉਹਦਾ
ਉਹ ਵਧੀਆ। ਅੱਛਾ ਜੀ,
ਜਾਣੀ ਕੋਈ ਰਿਪੇਅਰ ਨਹੀਂ ਹੈਗੀ ਉਹਦੀ।
ਕੋਈ ਕੋਈ ਰਿਪੇਅਰ ਕੋਈ ਨਹੀਂ ਕੀਤੀ
ਦੋ ਹਜ਼ਾਰ ਤੇਰਾਂ ਤੋਂ ਉਹਨੇ ਕੋਈ ਤੋੜਿਆ ਭੰਨਿਆ ਨਹੀਂ?
ਨਾ ਜੀ, ਕੋਈ ਮੂਹਰਲੇ ਚੱਕੇ ਵੀ ਨਹੀਂ ਗਰੀਸ ਕਰਾਏ ਅਸੀਂ, ਕੱਦੂ ਕਰਕੇ ਉਵੇਂ ਹੀ ਬਸ ਸਾਫ਼ ਕਰਕੇ ਇੱਕ ਹੀ ਬ੍ਰੇਕ ਖਲਾਉਣੇ ਆ ਮਾੜੇ ਮਾੜੇ, ਹਾਂ, ਸਾਫ਼ ਸਫਾਈਆ ਕਰਾਉਣਾ ਤੇ ਪੂਰੀ ਵਧੀਆ
ਵੈਰੀ ਗੁੱਡ। ਅੱਛਾ ਜੀ, ਵੀ ਸਾਫ ਸਫਾਈ। ਠੀਕ ਹੈ ਜੀ।
ਤੇ ਵੀਡੀਓ ਬਣਦੀ ਉਧਰ।
ਯਾਨੀ। ਬਾਕੀ ਡੀਜ਼ਲ ਦਾ ਵੀ ਖਰਚਾ ਘੱਟ ਆ ਇਹਦਾ ਆਮ ਟਰੈਕਟਰਾਂ ਨਾਲੋਂ।
ਹੂੰ, ਹਾਂ, ਆਪਾਂ ਨੂੰ ਇਹੀ ਚਾਹੀਦਾ ਹੁੰਦਾ ਅੰਕਲ, ਕਿਉਂਕਿ ਵੀ ਡੀਜ਼ਲ ਮਹਿੰਗੇ ਬਹੁਤ ਹੋ ਗਏ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਬਹਾਦਰ ਸਿੰਘ ਜੀ, ਹੈਲੋ ਵੀਰ, ਕਿਵੇਂ ਰਹੀ ਡੀਲ ਇਹ? ਵਧੀਆ ਵਧੀਆ ਇਹਨਾਂ ਦੇ ਤਾਂ
ਬਹੁਤ ਵਧੀਆ ਵਧੀਆ ਐਨ ਕਰਦੇ ਆ ਕਸਟਮਰ ਨੂੰ, ਜਿਵੇਂ ਕਹਿੰਦੇ ਬਹੁਤ ਵਧੀਆ ਢੰਗ ਨਾਲ ਮਿਲਦੇ ਆ।
ਵਧੀਆ ਡੀਲ ਹੋਈ।
ਹਾਂਜੀ ਹਾਂਜੀ, ਬਹੁਤ ਵਧੀਆ ਡੀਲ ਐਵੇਂ ਕਹਿ ਦਈਏ ਇਹਨਾਂ ਨੇ ਬਹੁਤ ਵਧੀਆ ਇਹਨਾਂ ਨੇ ਸਤਿਕਾਰ ਨਾਲ ਸਰ।
ਵਧੀਆ। ਕੋਈ ਜ਼ਿਆਦਾ ਰੇਟ ਰੂਟ ਤਾਂ ਨਹੀਂ ਲਾਇਆ?
ਨਹੀਂ ਜੀ, ਰੇਟ ਜਮਾਂ ਨੀ ਲਾਇਆ, ਪੂਰਾ ਸਹੀ ਰੇਟ ਲਾਇਆ।
ਕਿਉਂਕਿ ਮਾਰਕੀਟ ਵਿੱਚ ਆਪਾਂ ਅੱਜ ਕੱਲ੍ਹ ਟਰਾਈ ਕਰ ਹੀ ਲੈਨੇ।
ਹਾਂਜੀ ਹਾਂਜੀ, ਕਰ ਲੈਂਦੇ। ਇਹਨਾਂ ਨੇ ਤਾਂ ਸਾਨੂੰ ਆਉਣ ਸਾਰ ਹੀ ਦੱਸਤਾ, ਕਹਿੰਦੇ ਬਜ਼ੁਰਗ ਵੀ ਤੁਸੀਂ ਸਾਡੇ ਪਿਓ ਆ, ਮੈਂ ਵੀ ਜ਼ਿਮੀਂਦਾਰ ਹਾਂ, ਸਾਰਾ ਕੁਝ ਜਿਹੜਾ ਆਪਾਂ ਵੀ ਸਹੀ ਰੇਟ ਹੀ ਪਹਿਲਾਂ ਹੀ ਦੱਸਿਆ, ਕੋਈ ਉੱਪਰ ਕੀਤਾ ਹੀ ਨਹੀਂ ਇਹਨਾਂ ਨੇ, ਕੋਈ ਵੀ ਉੱਪਰ ਨਹੀਂ ਕੀਤਾ, ਵਧੀਆ ਜਿਵੇਂ।
ਹਾਂ। ਹੂੰ, ਜੋ ਵੀ ਹਾਂ। ਚਲੋ ਵਧੀਆ। ਤੇ ਅਸੀਂ ਅੰਕਲ ਮਾੜੀਆਂ ਅੰਦਰ ਗੱਲਾਂ ਕਰ ਲਈਏ। ਫਿਰ ਤੋਂ ਤੁਹਾਨੂੰ ਸਾਰੇ ਵੀਰਾਂ ਨੂੰ ਮੁਬਾਰਕਾਂ ਜੀ।
ਹਾਂਜੀ ਹਾਂਜੀ, ਕਰੋ ਜੀ, ਮੁਬਾਰਕਾਂ ਜੀ ਤੁਹਾਨੂੰ ਵੀ ਮੁਬਾਰਕਾਂ।
ਤੁਸੀਂ ਟੇਕੋ, ਹਾਂ ਕਰ ਲਓ, ਤੁਸੀਂ ਡਿਲੀਵਰੀ ਕਰ ਲਓ ਇਹਦੀ, ਤੇ ਅਸੀਂ ਅੰਦਰ ਵੀਰ ਨਾਲ ਗੱਲਾਂ ਦੋ ਕਰ ਲਈਏ। ਹਾਂਜੀ ਗੁਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰੇ, ਠੀਕ ਠਾਕ ਜੀ, ਵਧੀਆ ਵਧੀਆ ਠੀਕ।
ਮੈਸੀ ਦੇ ਨਾਲ ਨਾਲ ਫੀਲਡ ਕਿੰਗ, ਉਹ ਵੀ ਚੱਕ ਤੇ ਫਟੇ।
ਹਾਂਜੀ। ਹਾਂ ਹਾਂ ਵੀਰੇ, ਆਪਾਂ ਅੱਗੇ ਪਹਿਲਾਂ ਚਲੋ ਮੈਸੀ fargusan ਦੀ ਵੀਡੀਓ ਬਣਾਉਂਦੇ ਹੁੰਦੇ ਸੀਗੇ, ਆਪਦੇ ਟਰੈਕਟਰ ਬਾਰੇ ਵੀ ਆਪਾਂ ਜਾਣਕਾਰੀ ਦਿੰਦੇ ਸੀ, ਪ੍ਰਮੋਟ ਕਰਦੇ ਸੀਗੇ, ਹਨਾ।
ਹਾਂ। ਹੂੰ
ਤੇ ਹੁਣ ਚੱਲ ਟਰੈਕਟਰ ਦੇ ਨਾਲ ਨਾਲ ਜਿਹੜੀਆਂ ਇਹ ਚੀਜ਼ਾਂ ਵਾ, ਆਪਾਂ ਇੰਪਲੀਮੈਂਟਾਂ ਬਾਰੇ ਗੱਲ ਕਰਾਂਗੇ ਹੁਣ ਇਹ।
ਹੂੰ ਆ ਜਾਓ, ਆਪਾਂ ਵਿਖਾਉਣੇ ਵੀ ਆ ਜਗਰੂਪ, ਆ ਜਾਓ, ਆ ਜਾ।
ਹਾਂਜੀ। ਤੇ
ਆਹ ਚੀਜ਼ ਨਾ ਮੈਨੂੰ ਦੋ ਤਿੰਨ ਚੀਜ਼ਾਂ ਨੇ ਤਾਂ ਨਾ ਦਿਲ ਜਿਹਾ ਜਿੱਤ ਲਿਆ, ਜਿਵੇਂ ਨਾ ਜਗਰੂਪ ਇੱਕ ਤਾਂ ਆਹ ਦੇਖ, ਆਹ ਤਵੇ ਦੇਖੀ ਜਿਹੜੇ ਆਉਂਦੇ ਮੈਨੂੰ ਬਹਾਦਰ ਵੀਰ ਨੇ ਵਿਖਾਏ।
ਹਾਂਜੀ,
ਲੱਗ ਆ ਜਾ ਜਗਰੂਪ, ਸੌਖੀ ਆ। ਕਿਹਦਾ ਫੋਨ ਆ? ਆਹ ਤਵੇ ਦੇਖ ਤੇ ਇੱਕ ਇਹਦਾ ਬੈਰਿੰਗ ਦੇਖ। ਇਹ ਵੀਰਾ ਦੱਸਦਾ ਸੀ, ਪਤਾ ਨਹੀਂ ਇਹ ਕਿੰਨੇ ਕੁਇੰਟਲ ਦਾ ਦੱਸਦਾ ਸੀ ਇੱਕ ਤਵਾ, ਪਤਾ ਨਹੀਂ।
ਇਹ ਵੀਰੇ ਕੁਆਂਟਲ ਵੀ ਚਲੋ ਤੁਹਾਨੂੰ ਦੱਸਾਂਗੇ, ਬਾਕੀ ਆਪਾਂ ਉਦੋਂ ਹੱਬ ਦੀ ਗੱਲ ਕਰਦੇ ਸੀਗੇ, ਜਿਹੜੀ ਵੀਰੇ ਨੇ ਗੱਲ ਖਾਸ ਦੱਸੀ ਸੀਗੀ ਇਹਦੀ ਵੀ ਜਿਹੜੀਆਂ ਇਹਨੂੰ ਹੱਬਾਂ ਲੱਗੀਆਂ ਹੋਈਆਂ ਵਾ, ਇਹ ਤਕਰੀਬਨ ਇਹਨੂੰ ਜਾਣੀ ਮਤਲਬ ਕੰਪਨੀ ਦਾ ਕਹਿੰਦੀ ਆ ਵੀ ਵੀਹ ਸਾਲ ਮਤਲਬ ਕਿ ਇਹਨੂੰ ਕੁਛ ਨਹੀਂ, ਹਾਂ ਵੀ ਇਹਨੂੰ ਕੁਛ ਨਹੀਂ ਹੁੰਦਾ ਤਕਰੀਬਨ, ਠੀਕ ਆ ਨਾ।
ਹੂੰ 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 ਵੀ ਕਿਤੇ ਨਹੀਂ ਜਾਂਦੀਆਂ।
ਤੇ ਬਾਕੀ ਜਿਹੜੇ ਆ ਤਵਿਆਂ ਦੀ ਗੱਲ ਕਰਦੇ ਸੀਗੇ, ਆਹ ਜਿਹੜੇ ਤਵੇ ਆ ਨਾ, ਆਮ ਜਿਵੇਂ ਮਤਲਬ ਵੇਖਦੇ ਹੀ ਆ ਆਪਾਂ, ਤਵੀਆਂ ਪਤਲੀਆਂ ਹੁੰਦੀਆਂ ਹਨਾ, ਤੇ ਆਹ ਜਿਹੜੀਆਂ ਜਦੋਂ ਫੜੇ ਤੇ ਪਤਾ ਲੱਗਦਾ ਵਾ ਤਕਰੀਬਨ ਵੀ ਕਿੰਨੀ ਮਤਲਬ ਕਿ ਹੈਵੀ ਦੇ ਵਿੱਚ ਇਹ ਬਣੀ ਹੋਈ ਆ।
ਹੂੰ ਹੂੰ ਮੋਟੀ ਬੜੀ ਪੜੀ ਜਾਣੀ। ਹੂੰ ਹੈ ਵੀ ਬੋਰਨ ਸਟੀਲ ਦੀ ਵੀਰਾ ਦਾਦਾ।
ਹਾਂ, ਹੈ ਤਾਂ ਵੀਰੇ ਲੋਹੇ ਦੇ ਨਾਲ ਜਾਣੀ ਬੋਰਨ ਸਟੀਲ ਆ ਜਿਹੜਾ, ਜਾਣੀ ਕਿ ਗਲਦੀ ਨੀ ਗੀ।
ਹੂੰ
ਜਿਵੇਂ ਆਪਾਂ ਕਹਿ ਦਈਏ ਇਕੱਲਾ ਲੋਹਾ ਗਲ ਜਾਂਦਾ ਹੁੰਦਾ, ਇਹ ਤਕਰੀਬਨ ਗਲਦਾ ਨੀ ਗਾ।
ਹੂੰ ਹੂੰ
ਇਹਦੀ ਲਾਈਫ ਜਿਹੜੀ ਆ ਲੰਬੀ ਆ।
ਹੂੰ
ਜਿਵੇਂ ਆਪਣੇ ਕੋਈ ਦਸ ਸਾਲ ਚੱਲਦਾ ਵਾ ਕੋਈ ਚੀਜ਼, ਆਪਾਂ ਕਹਿ ਦਈਏ ਦਸ ਸਾਲ ਚੱਲਦੀ ਆ, ਤਾਂ ਇਹ ਮਤਲਬ ਕਿ ਪੰਦਰਾਂ ਸਤਾਰਾਂ ਸਾਲ ਚੱਲਣ ਵਾਲੀਆਂ ਚੀਜ਼ਾਂ ਨੇ, ਮਤਲਬ ਕਿ ਲੰਬਾ ਸਮਾਂ।
ਦੂਸਰੇ ਇੰਪਲੀਮੈਂਟ ਨਾ। ਹੂੰ ਹੂੰ
ਜੇ ਆਪਾਂ ਕਹਿ ਦਈਏ ਹੈ ਤਾਂ ਇਹ ਕੰਮ ਤਾਂ ਇਹਦਾ ਛੋਟਾ ਜਿਹਾ ਹੀ ਆ ਵੀ ਇੱਕ ਵੱਟਾ ਪਾਉਣ ਵਾਲਾ ਹੀ, ਤੇ ਪਰ ਜਾਣੀ ਕਿ ਹਾਂ, ਤੇ ਜਾਣੀ ਕਿ ਵੱਟ ਨਾਲ ਮਿੱਟੀ ਵੀ ਲਾਊ, ਤੇ ਬਾਕੀ ਐ ਵੀ ਬਣਿਆ ਤਕਰੀਬਨ ਇਹ ਆ ਵੀ ਬਣਿਆ ਹੈਵੀ ਹੋਇਆ ਵਾ ਇਹ ਤਕਰੀਬਨ।
ਹੂੰ ਇਹ ਵੱਟ ਨਾਲ ਮਿੱਟੀ ਵੀ ਲਾਊ। ਹੂੰ ਵੱਟ ਘਟੂਗਾ ਵੀ, ਬੰਨਾ ਘਟਣਾ ਤਾਂ ਵੀ, ਕਿਉਂਕਿ ਇੱਕ ਤਵਾ ਲਾ ਲਓ।
ਹਾਂ, ਜਾਣੀ ਕਿ ਤਕਰੀਬਨ ਆਪਾਂ ਜੇ ਇਹਦੀ ਗੱਲ ਕਰੀਏ ਆ, ਇਹਦੇ weight ਵੀ ਦੇਖ ਲੈ, ਤਕਰੀਬਨ ਲਿਖਿਆ ਹੋਇਆ ਦੋ ਕੁਆਂਟਲ ਚੌਵੀ ਕਿਲੋ ਦੀ ਹੋਈ ਆ ਇਹ।
ਹੂੰ
ਆਪਾਂ ਕਹਿ ਦਿੰਦੇ ਆ ਵੀ ਇਹ ਹਲਕੀ ਨਹੀਂ ਹੈਗੀ, ਹੈਵੀ ਦੇ ਵਿੱਚ ਬਣੀ ਹੋਈ ਆ।
ਦੋ ਆ ਰਹੀ ਆ। ਮੇਰਾ ਵੀ ਨਾ ਰੋਕ ਕੇ ਦੇਖ ਲਿਓ ਜੇ ਕਿਸੇ ਨੇ ਵੇਖਣਾ ਇਹਦਾ ਸਾਰਾ ਕੁਝ।
ਹਾਂ ਯਾਨੀ ਦੇ
ਇਹ ਨਾ ਮਤਲਬ ਬ੍ਰਾਂਡ ਜਦੋਂ ਆ ਜਾਂਦਾ ਉਦੋਂ ਪੱਕੀ ਪਲੇਟ, ਜਿਵੇਂ ਆਪਾਂ ਚੈਸੀ ਨੰਬਰ ਹੁੰਦਾ, ਉਹ ਹਿਸਾਬ ਕਿਤਾਬ ਆ, ਪੱਕਾ ਪੰਚ ਕੀਤਾ ਹੋਇਆ ਵਿੱਚ।
ਹਾਂਜੀ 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 ਵੀਰੇ, ਬਿਲਕੁਲ ਬਿਲਕੁਲ ਵੀਰੇ। ਇਹ ਜਿੱਦਾਂ ਕੰਪਨੀ ਦੀ ਜਿਹੜੀ ਹੁੰਦੀ ਹੈ ਨਾ ਚੀਜ਼, ਜਿਹੜੀਆਂ ਕੰਪਨੀਆਂ ਜਿੱਦਾਂ ਵੱਡੇ ਪਲਾਂਟ ਲੱਗੇ ਹੋਏ ਆ, ਉਹਨਾਂ ਦੇ ਵਿੱਚ ਯਾਨੀ ਕਿ ਜਿਹਨੂੰ ਇਹਨੂੰ ਤਿਆਰ ਕਰਦੇ ਆ ਇਹ ਚੀਜ਼ਾਂ ਨੂੰ, ਜਿਵੇਂ ਆ ਬਿਲਡਿੰਗ ਲਾ ਲਓ ਜਾਂ ਇਹਨਾਂ ਨੂੰ ਜੋੜ ਪੈਂਦੇ ਆ ਜਾਂ ਠੀਕ ਆ, ਇਹ ਮਸ਼ੀਨੀ ਹੁੰਦੇ ਆ।
ਹੂੰ ਹੂੰ ਹੂੰ
ਜਿਵੇਂ ਇੱਕ ਮਸ਼ੀਨ ਨੇ ਇੱਕ ਉਹ ਇੱਕ ਉਹਦੇ 'ਚ ਮਤਲਬ ਆਪਾਂ ਫਿਕਸ ਕਰਤਾ ਵੀ ਇੱਕ ਕੈਂਡਾ ਮਤਲਬ ਜਿਵੇਂ ਕਹਿ ਦਈਏ ਆਪਾਂ ਬਣਾਤਾ, ਉਹਨੇ ਉਵੇਂ ਹੀ ਬਣਾ ਬਣਾ ਕੇ ਉਹਨੇ ਉਹ ਕਰੀ ਜਾਣਾ।
ਸਾਰਾ ਕੁਝ ਮਸ਼ੀਨ। ਹੂੰ ਹੂੰ ਹੂੰ
ਜੇ ਕੋਈ ਆਪਾਂ ਹੱਥ ਨਾਲ ਚੀਜ਼ ਤਿਆਰ ਕਰਦੇ ਆ, ਠੀਕ ਆ, ਆਪਣੇ ਮਤਲਬ ਕਿ ਹਾਂ ਹਾਂ ਵੀ ਆਪਾਂ ਹੱਥ ਨਾਲ ਜਾਂ ਉਹਨੂੰ ਮ ਮਰੋੜਦੇ ਆ ਜਾਂ ਉਹਨੂੰ ਮਤਲਬ ਕਿ ਉਹਨੂੰ ਜੋੜ ਲਾਉਂਦੇ ਆ ਜਾਂ ਕੁਛ ਆ, ਜੇ ਇੱਦਾਂ ਕਰਦੇ ਆ ਉਹਦੇ ਵਿੱਚ ਕੋਈ ਨਾ ਕੋਈ ਮਾੜਾ ਮੋਟਾ ਫਰਕ ਰਹਿ ਜਾਊਗਾ, ਠੀਕ ਆ ਨਾ।
ਹੂੰ ਹਾਂ ਵੀ ਢਾ ਢਾਲਦੇ ਆ ਜਾਂ ਕੁਛ ਵੀ ਕਰਦੇ ਹੋ, ਫਿਰ ਟੁੱਚ ਦਿਸਦੇ ਆ। ਹੂੰ ਹੂੰ ਰਹਿ ਜਾਂਦਾ।
ਇਹ ਚੀਜ਼ਾਂ ਇਹ ਨੇ ਮਤਲਬ ਕਿ ਜਿੰਨੀਆਂ ਸ਼ੁੱਧ ਨੇ, ਜਿਵੇਂ ਕਹਦੇ ਸ਼ੁੱਧ ਜਿੰਨੀਆਂ ਹੋਣਗੀਆਂ ਉਨੀਆਂ ਹੀ ਮਤਲਬ ਕਿ ਆਪਣੇ ਲਈ ਵਧੀਆ ਨੇ ਅਤੇ ਉਨੀਆਂ ਹੀ ਹੰਢਣ ਵਾਲੀਆਂ ਨੇ ਇਹ ਚੀਜ਼ਾਂ।
ਹੂੰ ਹੰਡਣ ਸਾਰ। ਹੂੰ
ਇਸ ਕਰਕੇ ਜਾਣੀ ਆਹ ਤਾਂ ਚਲੋ ਆਪਾਂ ਪਹਿਲੀ ਇੱਕ ਦੀ ਗੱਲ ਕਰੀ ਆ, ਹਨਾ।
ਇੱਕ ਹਲ ਬਾਹਲੇ ਘੈਂਟ ਆ,
ਹਾਂਜੀ, ਇਹ ਇਹਦੇ ਇਹਦੀ ਕਰੀ ਆ। ਅਤੇ ਬਾਕੀ ਆਹ ਜਿਹੜੇ ਹਲ ਆਪਾਂ ਮੰਗਵਾਏ ਤਾਂ ਦੂਸਰੇ ਵੀ ਆਪਾਂ ਬਿਨਾਂ ਵੀ ਇਹ ਤੋਂ ਮੰਗਵਾਉਂਦੇ ਆ, ਸਪਰਿੰਗਾਂ, ਹਾਂ ਸਪਰਿੰਗਾਂ ਤੋਂ ਬਿਨਾਂ ਵੀ ਆਉਂਦੇ ਆ, ਫੋਲਡਿੰਗ ਵਾਲੇ ਵੀ ਆਉਂਦੇ ਆ, ਸਾਰੇ ਹੀ ਆਉਂਦੇ ਆ ਤਕਰੀਬਨ, ਜਿਹੜੇ ਮਰਜ਼ੀ ਲੈ ਲਓ ਉਹ ਆਪਦੀ।
ਸਿਮਰਿੰਗਾਂ ਤੋਂ ਬਿਨਾਂ ਵੀ ਆਉਂਦੇ ਆਪਣੇ ਹਲ, ਜਿਹੜੇ ਮਰਜ਼ੀ ਲਓ। ਯਾਰ ਹਲ ਤਾਂ ਹੁਣ ਸਾਰੇ ਹੀ ਬਣਾਉਂਦੇ ਆ, ਫਿਰ ਤੁਹਾਡੀ ਇਹਦੇ ਚ ਕੀ ਖਾਸੀਅਤ ਆ ਵੀ ਤੁਸੀਂ ਕੀ ਸਪੈਸ਼ਲ ਇਹਦੇ ਚ ਕਰਤਾ?
ਹਾਂਜੀ, ਬਾਕੀ ਦਾ ਚਲੋ ਹਲ ਤਾਂ ਹਾਂ ਵੀਰੇ ਬਹੁਤ ਮਤਲਬ ਕਿ ਬਣਾਉਂਦੇ ਨੇ, ਹੈ ਨਾ, ਆਮ ਵੀ ਆਪਣੇ ਲੋਕਲ ਵੀ, ਹਾਂ ਲੋਕਲ ਵੀ ਆਪਣੇ ਬੈਠੇ ਨੇ, ਉਹ ਵੀ ਵਧੀਆ ਬਣਾਉਂਦੇ ਆ।
ਹੂੰ ਵੀਰ ਭਰਾ ਬਣਾਉਂਦੇ ਆ। ਹੂੰ ਹੂੰ
ਅਤੇ ਇਹ ਆਪਾਂ ਉਹੀ ਗੱਲ ਪਹਿਲਾਂ ਵੀ ਕਰੀ ਸੀ ਵੀ ਇਹ ਚੀਜ਼ਾਂ ਆ ਜਾਂਦੀਆਂ ਜਿੱਦਾਂ ਕੰਪਨੀ ਦੀਆਂ।
ਵਾਹਿਗੁਰੂ ਸੱਚੇ ਪਾਤਸ਼ਾਹ ਵੀਰਾਂ ਨੂੰ ਸੋਹਣਾ ਸੋਹਣਾ ਚੱਲੇ।
ਹਾਂਜੀ,
ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਬਾਈ ਤੁਹਾਨੂੰ ਬੜੀਆਂ ਬੜੀਆਂ ਟਰੈਕਟਰ ਦੀਆਂ।
ਕੋਈ ਨਹੀਂ, ਭਰਾਵਾਂ ਕੋਲੇ ਆਵਾਂਗੇ ਅਸੀਂ ਵੀ ਕਿਤੇ।
ਹਾਂਜੀ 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 ਹਾਂਜੀ।
ਲਓ ਜੀ, ਮੂੰਹ ਮਿੱਠਾ ਅਸੀਂ ਕਰ ਲਿਆ।
ਹੂੰ ਤੇ
ਹਾਂਜੀ ਵੀਰੇ, ਆਪਾਂ ਗੱਲ ਕਰਦੇ ਵਿੱਚ ਖਾਸੀਅਤ ਦੱਸ ਮੈਨੂੰ।
ਹਾਂਜੀ ਵੀਰੇ, ਜਿੱਦਾਂ ਆ ਜਿਹੜੇ ਆਪਾਂ ਹਲਾਂ ਕੋਲੇ ਖੜੇ ਆ, ਹਨਾ, ਤੇਰਾਂ ਕਲਟੀਵੇਟਰ ਆ ਇਹ, ਠੀਕ ਆ ਜੀ, ਤੇਰਾਂ ਕਲਟੀਵੇਟਰ।
ਹੂੰ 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 ਆ ਜਾਓ ਲਾਗੇ। ਹਾਂਜੀ।
ਤੇ ਇਹਦੇ 'ਚ ਮੇਨ ਗੱਲ ਕੀ ਹੁੰਦੀ ਆ, ਜਿਵੇਂ ਤੇਰਾਂ ਕਲਟੀਵੇਟਰ ਆ ਤਕਰੀਬਨ ਇਹ ਸੋਲਾਂ ਦੇ ਟਾਇਰਾਂ ਵਾਲੇ ਜਿਹੜੇ ਟਰੈਕਟਰ ਹੁੰਦੇ ਆ ਨਾ, ਤਕਰੀਬਨ ਤੇਰਾਂ ਕਲਟੀਵੇਟਰ ਹਾਂ ਕੰਪਨੀ ਤਕਰੀਬਨ ਉਹਨੂੰ ਕਹਿੰਦੇ ਆ।
ਹੂੰ ਉਹ ਖਿੱਚੂ। ਤੇ ਇਹਦੀ ਆ ਘੋੜੀ ਮਤਲਬ ਕੰਟਰੋਲਰ ਕਿੰਨੀ ਉੱਚੀ ਹੈ?
ਤੇ ਇਹਨੂੰ ਸੋਲਾਂ ਦੇ ਟਾਇਰਾਂ ਵਾਲੇ ਦੇ ਹਿਸਾਬ ਕਿਤਾਬ ਨਾਲ ਹੀ ਇਹਦੇ ਵੀਰੇ ਜਿਹੜੀ ਘੋੜੀ ਆ ਉਹਦੇ ਹਿਸਾਬ ਨਾਲ ਹੀ ਰੱਖੀ ਹੋਈ ਆ ਇਹ।
ਹੂੰ
ਸੋਲਾਂ ਦੇ ਟਾਇਰਾਂ ਨੂੰ ਤਕਰੀਬਨ ਸੰਤਾਲੀ ਜਾਂ ਅਠਤਾਲੀ ਇੰਚ ਜਾਣੀ ਕਿ ਇਹ ਚਾਹੀਦੀ ਹੁੰਦੀ ਆ, ਜਿਹੜੀ ਇਹ ਮਤਲਬ ਇੱਥੇ ਉਹ ਪੈਂਦੀ ਆ, ਪੈਨ ਪੈਂਦੀ ਆ ਉਹ।
ਹਾਂ ਚਾਹੀਦੀ ਹੁੰਦੀ ਆ। ਇਹ ਕਿੰਨੇ ਤੇ ਆ?
ਇਹ ਵੀਰੇ ਹੈਗੀ ਅਠਤਾਲੀ ਇੰਚ ਤੇ ਆ, ਅਠਤਾਲੀ ਇੰਚ ਤੇ ਬਣੀ ਹੋਈ ਆ, ਠੀਕ ਆ ਜੀ।
ਅੜਤਾਲੀ ਇੰਚ। ਤੇ ਵੀਰੇ ਆਹ ਵਾਇਆ ਥੱਲਿਓਂ ਕਿੰਨਾ?
ਤੇ ਜਿਹੜੀ ਆਪਾਂ ਇਹ ਡੂੰਘਾਈ ਲੈਣੀ ਆ ਵੱਧ ਤੋਂ ਵੱਧ, ਹਲ ਆਪਾਂ ਕਹਿ ਦਈਏ ਵੀ ਥੱਲੇ ਜਾਂਦੇ ਆ, ਉਹ ਤਕਰੀਬਨ ਹੈਗੇ ਅਠਾਰਾਂ ਇੰਚ ਤੱਕ।
ਹੂੰ ਥੱਲੇ ਜਾਂਦੇ ਜਿਹੜੇ। ਹੂੰ ਅਠਾਰਾਂ ਇੰਚ, ਵੈਰੀ ਗੁੱਡ ਯਾਰ।
ਹਾਂਜੀ, ਅਠਾਰਾਂ ਇੰਚ ਤੱਕ ਹੈਗੇ ਨੇ, ਠੀਕ ਆ। ਤੇ ਫਾਲਤੂ ਜਿਵੇਂ ਕਹਿ ਦਈਏ ਜਿਹੜੀ ਚੀਜ਼ ਜ਼ਰੂਰਤ ਵਾਲੀ ਆ, ਇਹਨੂੰ ਵੀਰੇ ਲੱਗਿਆ ਹੋਇਆ ਟਾਟਾ ਦਾ ਲੋਹਾ ਲੱਗਿਆ ਹੋਇਆ ਆ।
ਇਹਨੂੰ ਲੋਹਾ ਕਿਹੜਾ ਲੱਗਾ?
ਜਿੰਨਾ ਤੁਸੀਂ ਦੇਖੋਗੇ ਬਕਾਇਦਾ ਨਾ, ਕਿਤੇ ਨਾ ਕਿਤੇ ਤੁਹਾਨੂੰ ਉਹਦੀ ਮੋਹਰ ਪੰਚ ਕਰੀ ਹੋਈ ਵਗੈਰਾ ਕਿਤੇ ਦਿਸੂਗੀ ਤੁਹਾਨੂੰ ਕਿਤੇ ਨਾ ਕਿਤੇ।
ਹੂੰ ਵੀ ਟਾਟਾ ਦਾ ਵਾ।
ਹਾਂ ਬਈ, ਜਿਹੜੀ ਇਹਨੂੰ ਟਾਟਾ ਦਾ ਲੋਹਾ ਲੱਗਾ ਹੋਇਆ, ਹਾਂ ਬਕਾਇਦਾ ਸਾਰਿਆਂ ਦੇ ਲੱਗੇ ਹੋਣੇ ਜਿੰਨੇ ਵੀ ਆਪਣੇ ਇੰਪਲੀਮੈਂਟ ਆ।
ਹੂੰ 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 ਹੂੰ
ਇਹ ਨਹੀਂ ਇਕੱਲੇ ਕਲਟੀਵੇਟਰ, ਜਿੰਨੇ ਵੀ ਆਪਣੇ ਇੰਪਲੀਮੈਂਟ ਨੇ ਸਾਰਿਆਂ ਨੂੰ ਮਤਲਬ ਕਿ ਟਾਟਾ ਦਾ ਲੋਹਾ ਲੱਗਿਆ ਹੋਇਆ। ਤੇ ਨਾਲ ਹਾਂ ਮਤਲਬ ਕਿ ਨਾਲ ਮਤਲਬ ਕਿ ਨਾਲ ਬੋਰਨ ਸਟੀਲ, ਜਿੱਦਾਂ ਆਪਾਂ ਕਹਿੰਦੇ ਵੀ ਚੀਜ਼ ਮਿਕਸ ਕਰਕੇ ਮਿਕਸ ਕਰਕੇ ਬਣਾਈ ਹੋਈ ਆ।
ਜਿਹੜੇ ਉਹ ਦੂਜੇ ਵੀ ਨੇ, ਸਾਰਿਆਂ ਨੂੰ ਟਾਟਾ ਦਾ ਮਿਕਸ ਆ। ਹਾਂ, Very good.
ਇਹਨੂੰ ਇਹ ਹੁੰਦਾ ਵਾ ਯਾਨੀ ਕਿ ਇਹਦੀ ਇੱਕ ਘਸਾਈ ਘੱਟ ਹੁੰਦੀ ਹੈ, ਇੱਕ ਗਲਦੀ ਨਹੀਂ ਹੁੰਦੀ ਇਹ ਚੀਜ਼, ਜਿਵੇਂ ਲੋਹਾ, ਹਾਂ ਜਿਵੇਂ ਲੋਹਾ ਛੇਤੀ ਗਲ ਜਾਂਦਾ, ਟੁੱਟਦੇ ਨਹੀਂ।
ਹੂੰ ਇਹ ਟੁੱਟਦੇ ਨਹੀਂ ਛੇਤੀ। ਹੂੰ
ਬਾਕੀ ਜਿਹੜੇ ਆਪਾਂ ਕਲਟੀਵੇਟਰਾਂ ਦੀ ਗੱਲ ਕਰਦੇ ਸੀਗੇ, ਕਲਟੀਵੇਟਰ ਤਕਰੀਬਨ ਇਹ ਸਾਰੇ ਮਤਲਬ ਕੋਈ ਫਾਲਤੂ ਜਿਵੇਂ ਆਪਾਂ ਚੀਜ਼ ਲਾ ਦਿੰਨੇ ਆ ਵੀ ਫਾਲਤੂ ਨਹੀਂ ਮਤਲਬ ਕਿ ਕੋਈ ਲਾਈ ਹੋਈ।
ਹੂੰ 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 ਹੂੰ
ਹਾਂ ਜਿੰਨੀ ਜਾਣੀ ਕਿ ਜ਼ਰੂਰਤ ਜਿੰਨਾ ਹੀ ਲਾਇਆ ਹੋਇਆ, ਕੋਈ ਫਾਲਤੂ ਕੋਈ ਇੱਦਾਂ ਭਾਰ ਨਹੀਂ ਗਾ ਕੋਈ ਜ਼ਿਆਦਾ ਐਕਸਟਰਾ ਪਾਇਆ ਜਿ ਹਾਂ ਠੀਕ ਆ ਨਾ।
ਅੱਛਾ, ਵੀ ਸਾਰਾ ਕੁਝ। ਹਾਂ, ਵੀ ਸੈਂਸਿੰਗ ਨੂੰ ਆਪਣੇ ਜ਼ਿਆਦਾ ਵਜਨ ਚਾਹੀਦਾ ਨਹੀਂ ਨਾ।
ਇਹ ਜਾਣੀ ਕਿ ਤਕਰੀਬਨ ਆਪਾਂ ਨੂੰ ਜੇ ਵਧੀਆ ਸੈਂਸਿੰਗ ਲੈਣੀ ਆ ਤਾਂ ਸੋਲਾਂ ਦੇ ਟਾਇਰਾਂ ਵਾਲਾ ਟਰੈਕਟਰ ਕੋਈ ਵੀ ਆ ਵਧੀਆ ਸੈਂਸਿੰਗ ਕਰੂਗਾ ਇਹ।
ਹੂੰ ਪੂਰੇ ਨਜ਼ਾਰੇ ਨਾਲ ਚਲਾਊ।
ਤੇਰਾਂ ਕਲਟੀਵੇਟਰ ਉਹਦੇ ਹਿਸਾਬ ਨਾਲ ਇਹ ਅੜਤਾਲੀ ਇੰਚ ਤੇ ਇਹਦਾ ਬਣਾਇਆ ਹੋਇਆ, ਠੀਕ ਆ।
Very good.
ਆਹ ਜਿੰਨੇ ਵੀ ਬਣਾਏ ਹੋਏ ਇਹ ਜਿਹੜੇ ਇਹ ਜਿਹੜੇ ਆਪਾਂ ਹਲਾਂ ਦੀ ਗੱਲ ਕਰਦੇ ਆ, ਇਹ ਸਪਰਿੰਗਾਂ ਵਾਲੇ ਹਲ ਆ,
ਬਾਕੀ ਆ ਵੀ ਦਿਖਾ ਦੇ ਜਗਰੂਪ ਆਈ ਲਾਗੇ। ਹੂੰ ਦੇਖ, ਲੇਜ਼ਰ ਕਟਿੰਗ ਆ ਪੂਰਾ ਨਾ ਇਹਦਾ ਗੁੱਲਾ ਗੱਲਾ ਪੈਨੋ, ਇਹ ਨਹੀਂ ਵੀ ਇੱਥੋਂ ਕਿਤੇ ਤੁਹਾਡੀ ਉਹ ਰੋਡ ਆਪਣੀ ਨਿਕਲ ਜੂ ਨਾ।
ਠੀਕ ਆ। ਬਿਲਕੁਲ ਹਾਂਜੀ ਹਾਂਜੀ। ਇਹ ਆਪਾਂ ਨਾ ਸਪਰਿੰਗਾਂ ਵਾਲੇ ਹਲ ਆ। ਵੈਸੇ ਕਈ ਬੰਦੇ ਆਪਣੇ ਕਹਿੰਦੇ ਵੀ ਸਪਰਿੰਗਾਂ ਵਾਲੇ ਜ਼ਿਆਦਾ, ਹਾਂ ਜਾਂ ਹਨਾ, ਪਰ ਜਾਣੀ ਕਿ ਮੇਰੇ ਤਾਂ ਹਿਸਾਬ ਨਾਲ ਤਕਰੀਬਨ ਇਹਦੇ 'ਚ ਟਰੈਕਟਰ ਸੌਖਾ ਰਹਿੰਦਾ ਵਾ, ਠੀਕ ਆ।
ਕਾਮਯਾਬ ਜਾਂ ਆਇਆ ਜੋ ਦਬਾਬੇ 'ਚ ਚੱਲਦੇ ਹੀ ਸਪਰਿੰਗਾਂ ਵਾਲੇ ਆ। ਹੂੰ ਇਹ ਸਾਹ ਦਵਾ ਦਿੰਦੇ ਆ,
ਜਿੱਥੇ ਹਾਂ ਜਿੱਥੇ ਮਤਲਬ ਕਿ ਉਹੋ ਜਿਹੀ ਲੋੜ ਆ ਸਾਹ ਦਵਾ ਦਿੰਦੇ ਆ ਮਸ਼ੀਨਰੀ ਵੀ।
ਇੱਕ ਤਣੇ ਤੁਣੇ ਚ ਵੱਜਣੇ ਟੁੱਟਦੇ ਨਹੀਂ।
ਹਾਂ ਬਾਕੀ ਆਪਦੀ ਆਪਦੀ ਆਪਣੀ ਪਸੰਦ ਆ।
ਹੂੰ
ਦੇਖੋ ਇਹਦੇ ਵਾਲੇ ਵੀ ਆਉਂਦੇ ਆ ਸਪਰਿੰਗਾਂ ਵਾਲੇ, ਬਿਨਾਂ ਸਪਰਿੰਗਾਂ ਤੋਂ ਵੀ ਆਉਂਦੇ ਆ ਇਹ, ਠੀਕ ਆ ਨਾ।
ਇਹਦੀ ਪਲੇਟ ਵੀ ਵਿਖਾ ਦੇ। ਇਹ ਹੈਗੀ ਆ ਗਿਆਰਾਂ,
ਹਾਂ ਇਹ ਤੇਰਾਂ ਸੀਗੇ, ਇਹ ਸੀਗੇ ਤਿੰਨ ਕੁਆਂਟਲ ਕੁਛ ਦੇ ਆ, ਮੈਨੂੰ ਲੱਗਦਾ ਤਿੰਨ ਕੁਆਂਟਲ ਵੀਹ ਕਿੱਲੋ ਦੇ।
ਆ ਤੇਰਾਂ ਦੀ ਪਲੇਟ ਵੀ ਵਿਖਾ ਦੇ। ਹਾਂ, ਮੇਰਾ ਵੀ ਨਾ ਤੁਸੀਂ ਵੀਡੀਓ ਪੌਜ਼ ਕਰਕੇ ਸਾਰਾ ਕੁਝ ਦੇਖ ਲਿਓ। ਇਹ ਤੇਰਾਂ ਵਾਲਾਂ ਦੀ ਆ ਤੇ ਉਧਰ ਹੀ ਗਿਆਰਾਂ ਵਾਲਾਂ ਦੀ ਪਲੇਟ।
ਹੂੰ ਇਹ ਤੇਰਾਂ ਹਲ ਆ ਵੀਰੇ, ਆਹ ਜਿਹੜੇ ਪਏ ਆ ਇਹ ਗਿਆਰਾਂ ਹਲ ਨੇ।
ਇਹ ਗਿਆਰਾਂ ਯਾਰ ਬਣੇ ਬੜੇ ਸੋਹਣੇ ਜਿਹੇ ਅੱਜ ਗਰੂਪ ਦੇਖੀ, ਕੁਛ ਨਜਾਇਜ਼ ਜਿਹਾ ਨਹੀਂ ਹੈਗਾ, ਬਹੁਤ ਸੋਹਣਾ ਰੰਗ ਰੁੰਗ ਜਿਹਾ।
ਇੱਕ ਵੀਰੇ ਹੋਰ ਵੀ ਆ ਜਿੱਦਾਂ ਮੈਂ ਇਹ ਵੀਰੇ ਜਿਹੜੇ ਨਟ ਬੋਲਟ ਆ ਤਕਰੀਬਨ ਸਾਰਿਆਂ ਨੂੰ ਹੀ ਆਪਣੇ ਟੀ ਵੀ ਐਸ ਦੇ ਨਟ ਲਾਉਂਦੇ ਆ ਕੰਪਨੀ।
ਇਹਨਾਂ ਨੂੰ ਨਟ ਕਿਹੜੀ ਕੰਪਨੀ ਦੇ ਆ? ਹੂੰ ਤੁਹਾਡਾ ਮੈਸੀ ਵੀ ਟੀ ਵੀ ਐਸ ਹੀ ਹੈ ਨਾ?
ਜਿਹੜਾ ਮੈਸੀ ਨੂੰ ਆਉਂਦੇ ਆ ਨਟ ਬੋਲਟ, ਉਹ ਵੀ ਟੀ ਵੀ ਐਸ ਦੇ ਆਉਂਦੇ ਆ। ਇਹ ਇੰਪਲੀਮੈਂਟਾਂ ਨੂੰ ਜਿੱਦਣ ਅਸੀਂ ਪਹਿਲੇ ਦਿਨ ਯਾਨੀ ਕਿ ਮੈਂ ਨੋਟ ਕਰੀਆਂ ਜਿਹੜੀਆਂ ਗੱਲਾਂ, ਜਦੋਂ ਮੈਂ ਦੇਖੇ ਮੈਂ ਕਿਹਾ ਸਾਰਿਆਂ ਨੂੰ ਨਟ ਬੋਲਟ ਟੀ ਵੀ ਐਸ ਲੱਗੇ ਹੋਏ ਆ।
ਹੂੰ ਹੂੰ ਟੀ ਵੀ ਐਸ ਬ੍ਰਾਂਡ ਮੈਸੀ ਦਾ ਨਾ?
ਟੀ ਟੀ ਵੀ ਐਸ ਵੀਰੇ ਕੰਪਨੀ ਮੈਸੀ ਦੀ ਆ।
ਹੂੰ
ਤੇ ਬਾਕੀ ਇਹ ਆਇਆ ਵੀ ਟੀ ਵੀ ਐਸ ਜਿਹੜਾ ਨਟ ਆ ਨਾ ਤਾਂ ਛੇਤੀ ਟੁੱਟਦਾ, ਠੀਕ ਆ, ਤੇ ਇਹਨੂੰ ਮਤਲਬ ਕਿ ਕੁਆਲਿਟੀ ਵਧੀਆ ਵਾ।
ਹਾਂ ਹੂੰ ਖੁੱਲਦਾ ਖੁੱਲਦਾ ਨਹੀਂ। ਹੂੰ
ਜੇ ਆਪਾਂ ਆਮ ਵੀ ਮਾਰਕੀਟ 'ਚੋਂ ਲਈਏ ਨਾ ਨਟ ਬੋਲਟ, ਆਮ ਸਸਤਾ ਮਿਲ ਜਾਂਦਾ ਜਿਹੜਾ ਇੱਦਾਂ ਹੁੰਦਾ, ਤੇ ਜਿਹੜਾ ਟੀ ਵੀ ਐਸ ਦਾ ਨਟ ਲਓਗੇ ਉਹ ਤਕਰੀਬਨ ਉਹਦੇ ਨਾਲੋਂ ਕਾਫੀ ਮਹਿੰਗਾ ਮਿਲੂ ਤੁਹਾਨੂੰ।
ਹੂੰ ਹੂੰ ਜੱਟਾ ਮੈਨੂੰ ਰੂਟਾਵੇਟਰ ਦੱਸ, ਰੂਟਾਵੇਟਰ ਤਾਂ ਸਾਰੇ ਬਣਾਉਂਦੇ ਆ, ਆਹ ਕਿੰਨੇ ਫੁੱਟ ਆ?
ਹਾਂਜੀ ਇਹ ਵੀਰੇ ਅੱਠ ਫੁੱਟਾ ਵਾ।
ਇਹ
ਇਹ ਤਕਰੀਬਨ ਜਿੰਨਾ ਕੋਲੇ ਖੜੇ ਆ ਆਪਾਂ ਦੋਨੇ ਅੱਠ ਫੁੱਟੇ ਹੀ ਨੇ।
ਦੋਨੇ ਅੱਠ ਆ।
ਹਾਂ ਹਾਂ ਤੇ ਇਹਦੇ
ਰੂਟਾਵੇਟਰ ਬਹੁਤ ਕੰਪਨੀਆਂ ਬਣਾਉਂਦੀਆਂ, ਆਜੋ ਲਾਗੇ।
ਹਾਂਜੀ
ਆਪਣੇ ਰੂਟਾਵੇਟਰ ਦੇ ਵਿੱਚ ਕੀ ਫਰਕ?
ਆਪਣੇ ਵੀਰੇ ਰੋਟਾਵੇਟਰ ਦੇ ਵਿੱਚ ਬਾਕੀ ਆਪਾਂ ਮੇਨ ਇੱਕ ਹੋਰ ਵੀ ਗੱਲ ਕਰਾਂਗੇ, ਉਹ ਬਾਅਦ ਚ ਕਰਾਂਗੇ।
ਲਾਗੇ ਆਜੋ। ਹੂੰ
ਪਹਿਲਾਂ ਜਾਣੀ ਮੇਨ ਮੇਨ ਜੀ ਗੱਲ ਮੈਂ ਤੁਹਾਨੂੰ ਇਹਦੀ ਦੱਸਦਾ। ਪਹਿਲੀ ਤਾਂ ਗੱਲ ਜਿਹੜੇ ਨਟ ਬੋਲਟ ਸਾਰੇ ਟੀ ਵੀ ਐਸ ਦੇ ਨੇ ਹਨਾ, ਇਹਦੇ ਵੀ ਬਣਿਆ ਬੜਾ ਸ਼ੁੱਧ ਹੋਇਆ ਟਰੈਕਟਰ ਤਕਰੀਬਨ ਜੇ ਆਪਾਂ ਕਹਿ ਦਈਏ ਜਾਣੀ ਸ਼ੁੱਧ ਇੰਨਾ ਮੰਨ ਕੇ ਚੱਲੋ।
ਇਹਦੇ ਵੀ। ਹੂੰ ਹੂੰ
ਜੇ ਮੰਨ ਲਓ ਮੈਂ ਕਹਿੰਦਾ ਵੀ ਅੱਠ ਫੁੱਟਾ ਤਕਰੀਬਨ ਪੰਜਾਹ ਐਚ ਪੀ ਦਾ ਟਰੈਕਟਰ ਚਲਾਉਂਦਾ, ਇਹ ਤਕਰੀਬਨ ਮੈਂ ਚਾਲੀ ਬਿਆਲੀ ਐਚ ਪੀ ਵਾਲੇ ਨਾਲ ਵੀ ਚਲਾ ਕੇ ਦੇਖ ਲਏ ਅੱਠ ਫੁੱਟਾ ਹੀ, ਜਾਣੀ ਉਹ 'ਤੇ ਵੀ ਤਕਰੀਬਨ ਠੀਕ ਚੱਲਦਾ, ਸੌਖਾ ਚੱਲਦਾ ਵਾ ਟਰੈਕਟਰ, ਠੀਕ ਹੈ ਨਾ।
ਹੂੰ ਹੂੰ ਵੀ ਉਹ 'ਤੇ ਵੀ ਚੱਲੂਗਾ।
ਆਮ ਜਾਣੀ ਪੰਜਾਹ ਐਚ ਪੀ ਦਾ ਹੁੰਦਾ।
ਇਹਦੇ ਸੌਖਾ ਚੱਲਣ ਦਾ ਕਾਰਨ ਬਲੇਡ ਬਲੂਡ ਦੀ ਐਡਜਸਟਮੈਂਟ ਉਦਾਂ ਵਾ।
ਤੇ ਇੱਕ ਵੀਰੇ ਇਹ ਆ ਜਿਹੜੀ ਮੇਨ ਆਪਾਂ ਜਿਹੜੀ ਇਹਦੇ 'ਚ ਮੈਨੂੰ ਜ਼ਿਆਦਾ ਲੱਗੀ, ਜਿਵੇਂ ਆਮ ਨਾ ਮੈਂ ਮਾਰਕੀਟ ਜਿਵੇਂ ਆਪਾਂ ਫੀਲਡ 'ਚ ਆਪਾਂ ਵੇਖਦੇ ਰਹਿੰਦੇ ਆ ਵੀ ਰੋਟਾਵੇਟਰ ਹੈ ਨਾ ਕਿਸੇ ਕੋਲ ਕਿਹੜਾ ਰੱਖਿਆ, ਕਿਸੇ ਕੋਲ ਕਿਹੜਾ ਰੱਖਿਆ, ਯਾਨੀ ਜ਼ਿਆਦਾ ਵਧੀਆ ਮੈਂ ਇਹ ਚੀਜ਼ ਨੋਟ ਕੀਤੀ।
ਹੂੰ ਹੂੰ ਹੂੰ
ਇੱਕ ਤਾਂ ਇਹਦੀ ਆਹ ਜਿਹੜੀ ਚੀਜ਼ ਆ, ਆਹ ਚੌੜਾਈ ਜਿਹੜੀ ਆ, ਇਹ ਚੌੜਾਈ ਜ਼ਿਆਦਾ ਆ ਇਹਦੀ ਆ ਆਮ ਆਮ ਨਾਲੋਂ ਤਕਰੀਬਨ ਮੈਨੂੰ ਤਾਂ ਲੱਗੀ ਵੀ ਫਰਕ ਆ, ਜਾਣੀ ਕਿ ਕਾਫੀ ਫਰਕ ਆ, ਠੀਕ ਹੈ ਨਾ।
ਹੂੰ ਵਾਇਆ। ਹੂੰ ਇਹ ਦੂਜੇ ਨਾਲੋਂ ਖੁੱਲਾ ਬਣਿਆ, ਖੁੱਲਾ ਬਣਿਆ। ਹਾਂ।
ਇਹਦੇ ਨਾਲ ਖੁੱਲ੍ਹਾ ਵਾ।
ਹੂੰ ਹੂੰ
ਬਾਕੀ ਜਿਹੜੀ ਆਹ ਚੀਜ਼ ਆ ਤਕਰੀਬਨ ਆਮ ਮੇਰੇ ਹਿਸਾਬ ਨਾਲ ਥੋੜ੍ਹੀ ਹੁੰਦੀ ਆ ਮਤਲਬ ਕਿ ਇਹਦੇ ਨਾਲੋਂ।
ਅੱਧੀ ਹੁੰਦੀ ਆ। ਇਹ ਖੁੱਲਾ ਬੰਦਨਾ ਮਿੱਟੀ ਵਿੱਚ ਸੌਖੀ ਘੁੰਮ ਜਾਂਦੀ ਆ।
ਤੇ ਇਹਦੇ ਹਾਂ ਇਹਦੇ 'ਚ ਮਤਲਬ ਕਿ ਮੋੜ ਕੇ ਕਾਫੀ ਇੱਧਰ ਅੱਗੇ ਤੱਕ ਲਾਈ ਹੋਈ ਆ। ਜਿੱਦਾਂ ਹੁਣ ਜਿਹੜੇ ਮੈਂ ਨਵੇਂ ਦਿੱਤੇ ਸੀ, ਜਿੱਦਾਂ ਹੁਣ ਆਪਾਂ ਕੱਦੂ ਕਰਕੇ ਹਟੇ ਆ, ਝੋਨਾ ਲਾਇਆ ਵਾ ਹਨਾ, ਉਹਦੇ 'ਚ ਜਾਣੀ ਜਿਹੜੇ ਮੈਂ ਇਹ ਦਿੱਤੇ ਸੀ ਰੋਟਾਵੇਟਰ, ਇਹ ਤਕਰੀਬਨ ਉੱਪਰ ਛਿੱਟਾ ਨਹੀਂ ਮਾਰਦੇ ਸੀ, ਮੇਨ ਗੱਲ।
ਹੂੰ ਅੱਛਾ, ਕੱਦੂ ਕਰਨ ਲੱਗੇ
ਹਾਂ ਜਿਵੇਂ ਆਪਾਂ ਚਲਾਉਂਦੇ ਆ ਨਾ ਟਰੈਕਟਰ ਵੀ ਉੱਪਰ ਛਿੱਟਾ ਮਾਰਦੇ ਹਨਾ, ਵੀ ਬੰਦਾ ਬੈਠਾ ਤਕਰੀਬਨ ਲਿਬੜ ਜਾਂਦਾ ਹਨਾ।
ਦੂਜੇ, ਹਾਂ ਭਰ ਦਿੰਦੇ ਆ। ਹੂੰ ਹੂੰ
ਜਿੰਨੇ ਕੁ ਨਾਲ ਆਪਣੇ ਨੇ ਇਹ ਕੱਦੂ ਕੀਤਾ ਤਕਰੀਬਨ ਇਹ ਜਿੱਥੇ ਕਦੇ ਆਪਣੀ ਟੌਪ ਲਿੰਕ ਪੈਂਦੀ ਆ ਟਰੈਕਟਰ ਦੀ, ਤਕਰੀਬਨ ਉਦੋਂ ਉੱਚੀ ਛਿੱਟਾ ਨਹੀਂ ਮਾਰਦੇ ਹੈਗੇ।
ਹੂੰ ਹੂੰ ਛੱਟਾ ਨਹੀਂ ਜਾਂਦਾ ਵੀ ਇਹਦੀ ਚਾਦਰ ਚੌੜੀ ਆ।
ਹਾਂ ਚਾਦਰ ਚੌੜੀ ਆ ਇਹਦੀ, ਆਹ ਵੀ ਚੀਜ਼ ਚੌੜੀ ਹੋ ਜਾਂਦੀ ਆ, ਆਹ ਵੀ ਥੱਲੇ ਨੂੰ ਚਲੀ ਜਾਂਦੀ ਆ, ਠੀਕ ਹੈ ਨਾ।
ਹੂੰ ਵੀ ਥੱਲੇ ਨੂੰ ਚਲੀ।
ਤੇ ਫਿਰ ਜਿਹੜੀ ਫਿਰ ਵੀਰੇ ਜਿਹੜਾ ਇਹਦਾ ਗੇਅਰ ਬਾਕਸ ਆ, ਜਿਵੇਂ ਆਹ ਦੇ ਆਪਣੇ ਕੋਲੇ ਅੱਠ ਫੁੱਟਾ ਰੋਟਾਵੇਟਰ ਪਿਆ ਵਾ, ਜੇ ਕੋਈ ਬੰਦੇ ਨੂੰ ਡਿਮਾਂਡ ਆ ਤਾਂ ਆਪਾਂ ਇਹ ਵੀ ਦੇ ਦਿੰਦੇ, ਇਹ ਵੀ ਆਉਂਦਾ, ਇਹ ਵੀ ਨਹੀਂ ਕਿ ਇਹੋ ਜਿਹੀ ਗੱਲ ਵੀ ਨਹੀਂ ਆਉਂਦਾ ਹੈ ਨਾ।
ਇਹ ਕਾੜਾ ਗੇਅਰ ਲਾਈ ਫਿਰਦੀ। ਹੂੰ ਹੂੰ ਬਿਨਾਂ ਗੇਅਰ ਤੋਂ।
ਹਾਂ ਸਾਰਾ ਕੁਝ ਉਵੇਂ ਹੀ ਬਣਿਆ ਹੋਇਆ ਇਹ।
ਅੱਛਾ।
ਉਹ ਜਿਹੜਾ ਗੇਅਰ ਦੇ ਵਿੱਚ ਕੀ ਆ ਤੇ ਇਹਦੇ 'ਚ ਕੀ ਆ, ਉਹ 'ਚ ਮੇਨ ਜੀ ਗੱਲ ਤੁਹਾਨੂੰ ਦੱਸ ਦਿੰਦਾ।
ਹੂੰ
ਇਹਦੇ 'ਚ ਚਲੋ ਜਿਹੜੀ ਸਪੀਡ ਕੰਪਨੀ ਨੇ ਬਣਾਈ ਆ ਉਹ ਵੀ ਦੱਸਿਆ ਹੋਈਆਂ, ਗਰਾਰੀਆਂ ਪਿੱਛੇ ਲਿਖੀਆਂ ਹੋਈਆਂ ਵੀ ਕਿਹੜੀ ਕਿਹੜੀ ਆ ਹਨਾ।
ਦੇ ਹਾਂ, ਜੇ ਚੇਂਜ ਕਰਾਉਣੀਆਂ ਹੁਣ ਹੋ ਜਾਣਗੀਆਂ।
ਹਾਂ ਜੇ ਆਪਾਂ ਕੱਲ੍ਹ ਨੂੰ ਉਹ ਬਦਲਣੇ ਆ ਤਾਂ ਉਹ ਵੀ ਆਪਾਂ ਬਦਲ ਸਕਦੇ ਆ ਹਨਾ, ਦੂਜੇ ਆਪਾਂ ਚੱਕਰ ਮੈਚ ਕਰਨੇ।
ਹੂੰ ਹੂੰ
ਇੱਕ ਨਾਲ ਇਹਦੇ ਐਕਸਟਰਾ ਹੁੰਦੀਆਂ ਨੇ, ਠੀਕ ਆ।
ਮੇਰੀ ਗੱਲ ਸੁਣੀ, ਜਦੋਂ ਰੂਟਾਵੇਟਰ ਆਪਾਂ ਲੈ ਲਿਆ, ਗਰਾਰੀਆਂ ਬਦਲਣੀਆਂ, ਉਹ ਗਰਾਰੀਆਂ ਦੇ ਪੈਸੇ ਹੁੰਦੇ ਆ ਕਿ ਨਹੀਂ, ਕਿ ਸਾਡੇ ਟਰੈਕਟਰ ਦੇ ਹਿਸਾਬ ਨਾਲ ਤੁਸੀਂ ਚੱਕਰ ਮੈਚ ਕਰਕੇ ਦੋਗੇ?
ਹਾਂਜੀ ਹਾਂਜੀ ਹਾਂ ਵੈਸੇ ਤਾਂ ਵੀਰੇ ਜਿਹੜਾ ਮੰਨ ਲਓ ਵੀ ਟਰੈਕਟਰ ਜਿਹਦੇ ਕੋਲ ਮੈਂ ਬੰਦਾ ਕਹਿ ਦਿੰਦਾ ਵੀ ਮੈਂ ਇਸ ਟਰੈਕਟਰ ਤੇ ਚਲਾਉਣਾ ਵਾ, ਤੇ ਉਹ ਤਾਂ ਆਪਾਂ ਹੀ ਚੇਂਜ ਕਰਕੇ ਦਿੰਦੇ ਆ।
ਹੂੰ।
ਚੇਂਜ ਕਰੀਏ ਨਾ ਕਰੀਏ, ਉਹਦੇ ਟਰੈਕਟਰ ਤੇ ਚੱਲਦਾ ਕਰਕੇ ਦੇਵਾਂਗੇ।
ਕੋਈ ਪੈਸੇ ਨਹੀਂ, ਚੱਲਦਾ ਕਰਕੇ ਦੇਣਾ।
ਕਿਹੜੀ ਗਰਾਰੀ ਦੇ ਉੱਤੇ ਸੌਖਾ ਚੱਲੂਗਾ ਟਰੈਕਟਰ, ਉਹ ਤਕਰੀਬਨ ਉਹਦੇ ਵਾਲੇ ਤੇ ਆਪਾਂ ਕਰਕੇ ਹੀ ਦਿੰਦੇ ਆ।
ਹੂੰ।
ਪਹਿਲੀ ਗੱਲ ਹਨਾ।
ਵੈਰੀ ਗੁੱਡ। ਹੂੰ।
ਦੂਜੀ ਗੱਲ ਇਹ ਆ, ਹੁਣ ਆਹ ਰੋਟਾਵੇਟਰ ਤੇ ਆ ਜਾਂਦੇ ਆ।
ਹੂੰ।
ਹੁਣ ਮੰਨ ਲਓ ਮੇਰੇ ਕੋਲ ਟਰੈਕਟਰ ਰੱਖੇ ਹੋਏ ਆ, ਜਾਂ ਆਪਾਂ ਕਹਦੇ ਕਿਸੇ ਬੰਦੇ ਕੋਲ ਰੱਖੇ ਆ ਵੀ ਤਿੰਨ ਚਾਰ ਟਰੈਕਟਰ ਰੱਖੇ ਹੋਏ ਆ, ਤਿੰਨਾਂ ਚਾਰਾਂ ਟਰੈਕਟਰਾਂ ਦੇ ਵਿੱਚ ਕੀ ਆ, ਮੰਨ ਲਓ ਕੋਈ ਮੇਰਾ ਪੰਜ ਸੌ ਚਾਲੀ ਚੱਕਰ ਕੋਈ ਅਠਾਰਾਂ ਸੌ ਤੇ ਦੇ ਰਿਹਾ, ਕੋਈ ਮੰਨ ਲਓ ਦੋ ਹਜ਼ਾਰ ਬਾਈ ਸੌ ਤੇ ਕਰ ਰਿਹਾ ਹਨਾ।
ਹੂੰ। ਛੋਟਾ ਵੱਡਾ। ਹਾਂ। ਹੂੰ। ਹੂੰ।
ਦੋਨਾਂ ਟਰੈਕਟਰਾਂ ਤੇ ਮੈਨੂੰ ਕਦੇ ਚਲਾਉਣਾ ਪੈ ਜੇ ਤਾਂ ਮੈਂ ਪੁਣੀਆਂ ਹੀ ਮੈਚ ਕਰਦਾ ਰਹਿ ਜੂ, ਕਿਤੇ ਉਹਦੇ ਪਿੱਛੇ ਕਰਨੇ ਆ, ਕਿਤੇ ਉਹਦੇ ਪਿੱਛੇ ਹਨਾ।
ਹੂੰ। ਹੂੰ।
ਇਹਦੇ 'ਚ ਕੀ ਆ, ਇਹਦੇ 'ਚ ਆਹ ਗੇਅਰ ਲਾਤਾ ਕੰਪਨੀ ਨੇ।
ਅੱਜ ਗਰੁੱਪ ਵਿਖਾ ਦੀ ਵੀਰਾਂ ਨੂੰ। ਹੂੰ।
ਆਹ ਜਿਹੜਾ ਗੇਅਰ ਆ ਨਾ, ਜਿਵੇਂ ਟਰੈਕਟਰ ਤੇ ਨਹੀਂ ਹੁੰਦਾ, ਹਾਈ ਲੋ ਗੇਅਰ ਲਾਤਾ, ਆਹ ਲੋ ਸਪੀਡ ਆ, ਹਾਈ ਸਪੀਡ ਆ।
ਹੂੰ। ਹੂੰ। ਵੀ ਇੱਥੇ ਹੀ ਚੱਕਰ ਚੇਂਜ ਹੋਣਗੇ, ਗਰਾਰੀ ਨਹੀਂ ਬਦਲਣੀ।
ਤੇ ਜਿਵੇਂ ਮੰਨ ਲਓ ਇੱਕ ਮੇਰੇ ਕੋਲ ਹੈਗਾ ਬਕਈ ਮੰਨ ਲਾ ਹੋਰ ਕੰਪਨੀ ਦਾ ਟਰੈਕਟਰ ਵੀ ਉਹ ਦੋ ਹਜ਼ਾਰ ਬਾਈ ਸੌ ਤੇ ਕਰ ਰਿਹਾ ਹਨਾ, ਫੇਰ ਤਾਂ ਮੈਂ ਲਾ ਲੂੰਗਾ ਹਾਈ ਇਹਦਾ, ਠੀਕ ਆ।
ਹੂੰ। ਹੂੰ। ਹੂੰ।
ਜੇ ਮੰਨ ਲਓ ਮੇਰੇ ਕੋਲੇ ਇੱਕ ਮੈਸੀ ਆ, ਮੈਸੀ ਸਤਾਰਾਂ ਸੌ ਨੱਬੇ ਕਿਤੇ ਚੱਕਰ ਕਰ ਦਿੰਦਾ, ਉਨਾਨਵੇਂ ਕਿਤੇ ਪੰਜ ਸੌ ਚਾਲੀ, ਫੇਰ ਮੈਂ ਇਹਦਾ ਲੋ ਲਾ ਲੂੰਗਾ ਤੇ ਮੈਨੂੰ ਕੋਈ ਇਹਨੂੰ ਖੋਲਣ ਦੀ ਲੋੜ ਨਹੀਂ, ਕੋਈ ਐਵੇਂ ਖੋਲ ਕੇ ਪੁੱਠੀਆਂ ਸਿੱਧੀਆਂ ਗਰਾਰੀਆਂ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਹੂੰ। ਹੂੰ। ਹੂੰ ਪੂਰੇ। ਹੂੰ। ਤੇਲ ਬਚੂਗਾ ਆਪਣਾ। ਹੂੰ।
ਇਹੀ ਸਾਰਾ ਕੁਛ ਠੀਕ ਆ, ਇਹੀ ਸਾਰਾ ਕੁਛ ਤਕਰੀਬਨ ਬੈਠੇ ਟਰੈਕਟਰ ਤੇ ਜਿਵੇਂ ਆਪਾਂ ਬੈਠੇ ਗੇਅਰ ਗੇਅਰ ਪਾ ਲਿਆ, ਕਿਹੜੇ ਟਰੈਕਟਰ ਪਿੱਛੇ ਪਾਇਆ, ਤੁਸੀਂ ਹਾਈ ਲੋ ਕਰ ਲਾ, ਠੀਕ ਆ।
ਹੂੰ। ਹੂੰ। ਵੀ ਕੋਈ ਝੰਜਟ ਹੈ ਨਹੀਂ।
ਦੋ ਸਪੀਡਾਂ ਇਹ ਹੋ ਗਈਆਂ, ਦੋ ਇਹਦੇ ਨਾਲ ਐਕਸਟਰਾ ਮਿਲਦੀਆਂ ਵਾ ਜਿਹੜੀਆਂ ਗਰਾਰੀਆਂ।
ਹੂੰ। ਚਾਰ ਹੋ ਗਈਆਂ,
ਹਾਂ, ਉਹ ਕੱਲ੍ਹ ਨੂੰ ਆਪਾਂ ਉਹ ਵੀ ਕੁਛ ਕਰਨਾ, ਉਹ ਵੀ ਆਪਾਂ ਚੇਂਜ ਕਰ ਸਕਦੇ।
ਉਹ ਵੀ ਹੋ ਜੂ। ਤੇ ਤਵੀਆਂ ਦੋਨੇ ਸਾਈਡ ਮਿਲਣਗੀਆਂ।
ਹਾਂ, ਬਾਕੀ ਅਸੈਸਰੀ ਇਹਦੀ ਆਦੇ ਨਾਲ ਅੱਜ ਤਾਂ ਹਜੇ ਲਾਉਣ ਵਾਲੀਆਂ ਵਾ ਚੀਜ਼ਾਂ, ਹਜੇ ਵੈਸੇ ਹੀ ਫਰੇਮ ਤੇ ਹੀ ਖੜਾ ਵਾ ਇਹ ਆਹ ਬਕਾਇਦਾ।
ਓਕੇ। ਹੂੰ। ਇਹਦੇ ਨਾਲ ਆਪਾਂ ਨੂੰ ਟੂਲ ਕਿੱਟ ਵੀ ਮਿਲੂਗੀ,
ਹਾਂ ਹਾਂ, ਟੂਲ ਕਿੱਟ ਵਗੈਰਾ ਇਹਦਾ ਸਮਾਨ ਸਮੂਨ ਨਾਲ ਆ, ਤਵੀ ਤੁਵੀ ਆ ਨਾਲ, ਜਾਣੀ ਕਿ ਜਿਹੜਾ ਕੁਛ ਹੁੰਦਾ ਵਾ ਸਾਰਾ ਕੁਝ ਤਕਰੀਬਨ ਨਾਲ ਮਿਲੂਗਾ ਇਹਦਾ।
ਸਭ ਕੁਝ ਮਿਲੂਗਾ। ਹੂੰ। ਗੁੱਲੀ, ਪਿੰਨ, ਸਭ ਕੁਝ,
ਹਾਂ, ਬਾਕੀ ਆਏ ਆ ਵੀ ਦੋ ਸਾਲ ਦੀ ਜਿਹੜੀ ਆ ਕੰਪਨੀ ਦੀ ਵਾਰੰਟੀ ਆ।
ਉਹ ਵਾਰੰਟੀ।
ਹਾਂ, ਕੋਈ ਗੇਅਰ ਟੁੱਟ ਜੇ, ਕੋਈ ਕੁਛ ਹੋ ਜੇ, ਕੋਈ ਕਿੱਦਾਂ ਵੀ ਆ, ਫੋਨ ਕਰੋ।
ਵੈਰੀ ਗੁੱਡ। ਹੂੰ।
ਤੁਹਾਡਾ ਖੁਦ ਦਾ ਖੇਤ 'ਚ ਖੜਾ ਟਰੈਕਟਰ ਆ, ਦੂਜਾ ਰੋਟਾਵੇਟਰ, ਜਾਂ ਤੁਹਾਡਾ ਘਰੇ ਆ, ਜਾਂ ਕਿਤੇ ਇੱਥੇ ਲੈ ਕੇ ਆਉਣਾ, ਜਿੱਦਾਂ ਠੀਕ ਲੱਗਦਾ ਵਾ ਉਵੇਂ ਕਰੋ।
ਕੰਪਨੀ। ਹੂੰ। ਉੱਥੇ ਹੀ ਚੇਂਜ ਹੋਊਗੀ।
ਕੰਪਨੀ ਵਾਲਾ ਜੇ ਘਰੇ ਕਹੋਗੇ ਤਾਂ ਘਰੇ ਪਹੁੰਚ ਜੂ, ਇੱਥੇ ਆ ਜੂ ਤਾਂ ਇੱਥੇ ਹੋ ਜੂਗਾ, ਠੀਕ ਆ।
ਹੂੰ। ਹੂੰ। ਵੈਰੀ ਗੁੱਡ।
ਇਹ ਚੀਜ਼ਾਂ ਜਾਣੀ ਕਿ ਆਪਣਾ ਹੈਗੀਆਂ ਨੇ।
ਆ ਜਾ ਵੀ ਜਟਾਣ, ਇਹਨਾਂ ਦੀ ਆਹ ਵਿਖਾਈਏ ਆਪਾਂ ਰੇਹ ਪਾਉਣ ਵਾਲੀ।
ਹੂੰ ਇਹ ਵੀ ਚੀਜ਼ ਆਪਣੇ ਬਹੁਤ ਕੰਮ ਆਉਂਦੀ ਆ ਹਰੇ ਪਾਉਣ ਵਾਲੀ ਵੀਰੇ।
ਬਹੁਤ ਜ਼ਿਆਦੇ।
ਹਾਂ, ਇਹ ਤਕਰੀਬਨ ਹੈਗੀ, ਇਹਦੇ ਚ ਇੱਕ ਛੋਟੀ ਵੀ ਆਉਂਦੀ ਆ, ਇੱਕ ਵੱਡੀ ਵੀ ਆਉਂਦੀ ਆ। ਇਹ ਚਾਰ ਕੁਆਂਟਲ ਵਾਲੀ ਆ।
ਚਾਰ ਕੁਇੰਟਲ ਵਾਲੀ।
ਹਾਂ, ਚਾਰ ਕੁਆਂਟਲ।
ਇਹਦਾ ਦੂਜਿਆਂ ਨਾਲੋਂ ਕੀ ਫਰਕ ਆ?
ਇਹਦੇ ਵਿੱਚ ਵੀਰੇ ਆਪਾਂ ਪਹਿਲਾਂ ਸ਼ੁਰੂ ਤੋਂ ਹੀ ਇੱਕ ਗੱਲ ਕਰੀ ਸੀਗੀ ਵੀ ਇਹਨਾਂ ਚੀਜ਼ਾਂ ਨੂੰ ਕੰਪਨੀ ਬਣਾਉਂਦੀ ਆ, ਹਨਾ, ਬ੍ਰਾਂਡ ਆ ਇੱਕ ਫੀਲਡ ਕਿੰਗ ਬ੍ਰਾਂਡ ਆ।
ਹੂੰ ਬ੍ਰਾਂਡ। ਹੂੰ
ਜਦੋਂ ਚੀਜ਼ਾਂ ਕੰਪਨੀ ਨੇ ਤਿਆਰ ਕਰਨੀਆਂ ਹੁੰਦੀਆਂ, ਉਹਨਾਂ ਕੋਲ ਤਾਂ ਬਕਾਇਦਾ ਕੈਂਡਾ ਹੁੰਦਾ ਹਰੇਕ ਚੀਜ਼ ਦਾ, ਜਾਂ ਮੰਨ ਲਓ ਕਿਸੇ ਵੀ ਚੀਜ਼ ਦਾ, ਜਾਣੀ ਕਿ ਉਹਨਾਂ ਨੇ ਇਹ ਹੁੰਦਾ ਇਹੀ ਚੀਜ਼ ਇਹੀ ਚੀਜ਼ ਮੰਨ ਲਓ ਮੈਂ ਮਾਰਕੀਟ ਦੇ ਵਿੱਚੋਂ ਲੈ ਕੇ ਤਿਆਰ ਕਰਨੀ ਹੋਵੇ ਤਾਂ ਮੈਨੂੰ ਆਹ ਚੀਜ਼ ਮਿਲਣੀ ਨਹੀਂ ਅੱਬਲਾ ਤਾਂ ਐਦਾਂ ਗੋਲ ਨਹੀਂ ਮਿਲਣੀ।
ਅੱਛਾ, ਉਹਨਾਂ ਕੋਲੇ ਡਾਈਆਂ ਹੁੰਦੀਆਂ। ਹੂੰ ਹੂੰ
ਹਾਲਾਂਕਿ ਮੈਂ ਇਹਨੂੰ ਵਾਲੀ ਗੱਲ ਚਾਦਰ ਲੈ ਕੇ ਉਹਨੂੰ ਮੈਂ ਜੋੜ ਜ਼ਰੂਰ ਸਕਦਾ ਵਾਂ, ਠੀਕ ਆ।
ਹਾਂ,
ਹੁਣ ਜੇ ਇਹਦੇ 'ਚ ਆਪਾਂ ਜੇ ਗੱਲ ਕਰੀਏ, ਤੁਸੀਂ ਇਹਦੇ 'ਚ ਮੈਨੂੰ ਜੋੜ ਦਿਖਾ ਦਿਓ, ਕਿਤੇ ਹੈਗਾ ਜੋੜ ਇਹਦੇ?
ਆ ਵੀ ਜਗਰੂ ਵਾਕਈ ਇਹ ਪੂਰੀ ਗੋਲ ਆ, ਸਾਰੀ ਗੋਲ ਦੇ ਵਿੱਚ ਜੋੜ ਹੈ ਨੇ।
ਕੋਈ ਜੋੜ ਨਹੀਂ ਆ, ਕੋਈ ਕੁਛ ਨਹੀਂ ਆ ਇਹਦੇ ਵਿੱਚ, ਠੀਕ ਹੈ ਨਾ।
ਹੂੰ ਹੂੰ
ਕੰਪਨੀ ਦੀ ਬਣੀ ਹੋਈ ਆ, ਪੂਰੀ ਵਧੀਆ ਹੈਵੀ ਬਣੀ ਹੋਈ ਆ।
ਹੂੰ
ਚਾਰ ਕੁਆਂਟਲ ਇਹਦੇ ਵਿੱਚ ਰੇਹ ਪੈ ਜਾਂਦਾ ਵਾ।
ਚਾਰ ਕੁਇੰਟਲ ਤੇ
ਹਾਂ, ਤੇ ਬਾਕੀ ਆਪਾਂ ਘੱਟ ਵੱਧ ਤਾਂ ਜਿਵੇਂ ਹੈਗਾ ਉਹ ਆਪਦੀ ਲੋੜ, ਹਾਂ, ਲੋੜ ਮੁਤਾਬਕ ਕਰ ਸਕਦੇ ਆ।
ਉਹ ਇੱਥੋਂ ਹੋ ਜਾਂਦੀ ਹੈ। ਬੋਰੀ ਪਾਉਣੀ ਆ, ਦੋ ਬੋਰੀਆਂ।
ਜਾਣੀ ਸੌਖਿਆ ਕਰਤਾ ਆਪਾਂ ਨੂੰ ਯਾਰ, ਵੱਡੀ ਗੱਲ ਆ।
ਹੂੰ ਹੂੰ
ਮਸ਼ੀਨਾਂ ਆ ਗਈਆਂ, ਸੌਖੇ ਹੋ ਗਏ, ਠੀਕ ਆ, ਮਸ਼ੀਨੀ ਯੁੱਗ ਆ ਗਿਆ।
ਮਸ਼ੀਨੀ ਯੁੱਗ ਆ ਗਿਆ। ਹੂੰ
ਆਹ ਰੋਟਾਵੇਟਰ ਦਾ ਜਾਣੀ ਕਿ ਮੈਨੂੰ ਜ਼ਿਆਦਾ ਲੱਗਿਆ ਵਧੀਆ ਇਹਦੇ 'ਚ, ਤਾਂ ਮੈਨੂੰ ਲੱਗਿਆ ਵੀ ਆਹ ਜਿਹੜਾ ਕੰਮ ਚੱਕਤਾ ਨਾ, ਮੈਨੂੰ ਵੀ ਪਤਾ ਵਾ, ਅਸੀਂ ਵੀ ਦੂਜਾ ਇਹ ਕੁਛ ਕਰਦੇ ਰਹੇ, ਇਹਦੇ ਨਾਲ ਉਹ ਮੈਚ ਕਰ ਲਾ, ਉਹਦੇ ਨਾਲ ਮੈਚ ਕਰ ਲਾ, ਉਹ ਸਾਰਾ ਕਿਤੇ ਤੇਲ ਕੱਢ ਲਾ ਉਹਦਾ ਕਹਿੰਦੇ।
ਉਹ ਬਾਲੇ ਘੈਂਟ ਲੱਗੇ ਗਰਾਰੀਆਂ ਵਾਲਾ ਟਰੈਕਟਰ ਤਾਂ ਅੱਜ ਜ਼ਿਮੀਂਦਾਰਾਂ ਕੋਲੇ ਦੋ ਦੋ ਤਿੰਨ ਤਿੰਨ ਹੈਗੇ ਹੀ ਆ।
ਹਾਂ ਹਾਂ ਯਾਰ, ਟਾਈਮ ਬਚਦਾ ਇਹ ਚੀਜ਼ਾਂ ਨਾਲ, ਟਾਈਮ ਬਚਦਾ ਆਪਣਾ।
ਹੂੰ ਗੇਅਰ ਪਾਓ, ਚਲਾਓ,
ਹਾਂ, ਜੇ ਆਪਾਂ ਕਹਿ ਦਈਏ ਜੇ ਉਹ ਦੂਜਾ ਗੇਅਰ ਵਾਲਾ ਹਾਈ ਲੋ ਵਾਲਾ ਲੈਣਾ ਜਾਂ ਦੂਜਾ ਲੈਣਾ, ਇਹਦੇ 'ਚ ਕੋਈ ਜ਼ਿਆਦਾ ਫਰਕ ਨਹੀਂਗਾ, ਕੋਈ ਬੜਾ ਫਰਕ ਨਹੀਂਗਾ, ਕੋਈ ਦਸ ਵੀਹ ਹਜ਼ਾਰ ਦਾ ਫਰਕ।
ਪੈਸਿਆਂ ਦਾ ਬੜਾ ਫਰਕ ਨਹੀਂ ਆ, ਜਿਹੜਾ ਤੁਹਾਡਾ ਦਿਲ ਕਰੇ ਉਹ ਹੀ। ਇਹ ਵੀਰੇ ਇਹ ਕੀ ਆ ਗਿਆ ਆਪਣਾ ਸੁਪਰ ਸੀਡਰ?
ਇਹ ਆਪਣਾ ਮੇਰੇ ਸੁਪਰ ਸੀਡਰ ਆ, ਅੱਠ ਫੁੱਟਾ ਸੁਪਰ ਸੀਡਰ।
ਯਾਰ ਇੱਕ ਚੀਜ਼ ਮੈਨੂੰ ਦੱਸ ਹੁਣ, ਜੇ ਕਿਸੇ ਨੇ ਇਹ ਵਾਲਾ ਸੁਪਰ ਸੀਡਰ ਲੈ ਲਿਆ, ਇਹਦੇ ਤੋਂ ਰੂਟਾਵੀਟਰ ਦਾ ਕੰਮ ਲੈ ਸਕਦੇ ਆ?
ਹਾਂਜੀ ਹਾਂਜੀ, ਇਹ ਤੋਂ ਲੈ ਸਕਦੇ ਆ ਵੀਰੇ, ਰੂਟਾਵੇਟਰ ਦਾ ਵੀ ਲੈ ਸਕਦੇ ਆ, ਪੱਕਾ ਪੱਕਾ ਲੈ ਸਕਦੇ ਆ।
ਪੱਕਾ ਨਾ?
ਇਹਦੇ 'ਚ ਹੋਰ ਵੀ ਆ, ਜਾਣੀ ਮੈਂ ਤਾਂ ਚਲੋ ਪਹਿਲਾਂ ਹਜੇ ਮੈਂ ਸੋਚਦਾ ਹੁੰਦਾ ਸੀ ਵੀ ਇਹ ਜੇ ਮੰਨ ਲਾ ਰੋਟਾਵੇਟਰ ਤੋਂ ਸੁਪਰ ਸੀਡਰ ਕਰਨਾ ਜਾਂ ਸੁਪਰ ਸੀਡਰ ਤੋਂ ਰੋਟਾਵੇਟਰ ਕਰਨਾ, ਵੀ ਖਰੇ ਕਿੰਨਾ ਕੁ ਪੰਗਾ ਹੋਊਗਾ ਇਹਦਾ।
ਇਹ ਹੂੰ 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 ਹੂੰ
ਕੋਈ ਜ਼ਿਆਦਾ ਪੰਗਾ ਨਹੀਂਗਾ। ਆਹ ਸਾਈਡਾਂ ਤੇ ਲੱਗੇ ਹੋਏ ਆ ਚਾਰ ਨਟ, ਠੀਕ ਆ।
ਅੱਛਾ, ਆਹ ਵਾਲੇ।
ਹਾਂ, ਆਹ ਲੱਗੇ ਹੋਏ ਆ, ਆਹ ਲਾ ਦੋ, ਫਰੇਮ ਖੋਲ੍ਹ ਜਾਂਦਾ ਬਸ।
ਹੂੰ ਹੂੰ ਇਹ ਚਾਰਾਂ ਨਟਾਂ ਤੋਂ ਲੈ ਜੂ
ਚਾਰਾਂ ਤੋਂ ਇੱਧਰ ਚਾਰ ਹੀ ਉੱਧਰ ਲੱਗੇ ਹੋਏ ਆ, ਇਹਨਾਂ ਨੂੰ ਖੋਲ ਦੋ, ਆਹ ਤੁਸੀਂ ਕੱਢ ਲਓ ਵਿੱਚੋਂ ਰੋਟਾਵੇਟਰ
ਤੇ ਰਹਿ ਗਿਆ ਰੂਟਾ, ਰਹਿ ਗਿਆ ਰੂਟਾਵੇਟਰ।
ਸਾਰਾ। ਯਾਨੀ ਕਿ ਸਾਲ ਦੇ ਮੰਨ ਕੇ ਚੱਲੋ ਵੀ ਸਾਲ ਦੇ ਵਿੱਚੋਂ ਜਿਹੜੇ ਆਪਾਂ ਸੁਪਰ ਸੀਡਰ ਜਦੋਂ ਕਣਕ ਵੇਲੇ ਲੋੜ ਪੈਣੀ ਆ ਤਾਂ ਉਦੋਂ ਲਾ ਲਿਆ, ਜਿਹੜੇ ਬਾਕੀ ਟਾਈਮ ਆ ਜੇ ਕਿਸੇ ਨੇ ਨਹੀਂ ਵੀ ਦੋ ਲੈਣੇ ਹੈਗੇ ਤਾਂ ਇਹ ਇੱਕ ਨਾਲ ਹੀ ਸਰ ਜੂਗਾ।
ਹੂੰ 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 ਇੱਕ ਨਾਲ ਹੀ ਸਰਜੂ।
ਰੋਟਾਵੇਟਰ ਵੀ ਹੋ ਗਿਆ, ਸੁਪਰ ਸੀਡਰ ਵੀ ਹੋ ਗਿਆ, ਦੋਨੇ ਚੀਜ਼ਾਂ ਹੋ ਗਈਆਂ।
ਹੂੰ ਹੂੰ Very good.
ਹਾਂਜੀ, ਇੱਕ ਬਾਕੀ ਹੋਰ ਵੀ ਆ, ਇਹ ਨਾ
ਆ ਜਾ ਜੀ।
ਇਹ ਜਿਵੇਂ ਅੱਠ ਫੁੱਟਾ ਰੋਟਾਵੇਟਰ ਆ, ਠੀਕ ਆ, ਅੱਠ ਫੁੱਟਾ ਰੋਟਾਵੇਟਰ ਜਿਵੇਂ ਮੈਂ ਤਕਰੀਬਨ ਦੇਖਿਆ ਉਧਰ ਮੈਂ ਮਿਣ ਕੇ ਸਾਰਾ, ਹਾਂ ਨਾਪ ਕੇ ਦੇਖਿਆ ਇਹ ਇਹ ਤਕਰੀਬਨ ਸੀਗਾ ਸਾਢੇ ਅੱਠ ਫੁੱਟ ਤੋਂ ਵੀ ਤਕਰੀਬਨ ਥੋੜ੍ਹਾ ਜਿਹਾ ਜ਼ਿਆਦਾ ਹੀ ਸੀਗਾ।
ਹੂੰ ਹੂੰ ਨਾਪ ਕੇ, ਹੂੰ ਜ਼ਿਆਦੇ ਆ।
ਕਹਿ ਆਪਾਂ ਅੱਠ ਫੁੱਟਾ ਹੈਗਾ, ਅੱਠ ਫੁੱਟਾ ਹੀ ਆ ਇਹ ਵਰਕਿੰਗ, ਯਾਨੀ ਕਿ ਇਹਦੀ ਸਾਢੇ ਅੱਠ ਫੁੱਟ ਤੋਂ ਵੀ ਤਕਰੀਬਨ ਵਧੀਆ, ਹਾਂ ਵੀ ਯਾਨੀ ਇਹਦੀ ਜ਼ਿਆਦਾ ਹੀ ਆ ਥੋੜ੍ਹੀ ਜਿਹੀ।
ਹੂੰ ਵੀ ਚੌੜਾ ਹੈ। ਵੈਰੀ ਗੁੱਡ ਯਾਰ, ਸਵਾਦ ਆ ਗਿਆ।
ਹੂੰ ਇਹ ਚੀਜ਼ਾਂ।
ਲਓ ਜੀ, ਇਹ ਹੈਗੇ ਆ ਮੈਸੀ।
ਹੂੰ
ਆ ਜਾ ਜਗਰੂਪ, ਮੈਸੀ ਏਜੰਸੀ ਦੇ ਵਿੱਚ ਆਪਣੇ ਸੁਪਰ ਸੀਡਰ ਹਾਲ। ਯਾਰ ਇੱਕ ਆ ਲੱਤ ਤੁਹਾਡੀ ਆ, ਆਹ ਦੂਜਿਆਂ ਨਾਲੋਂ ਕੀ ਡਿਫਰੈਂਸ ਹੈ ਇਹਦਾ? ਇਹ ਕੀ ਫਰਕ ਆ? ਇਹ ਤਾਂ ਸਾਰੇ ਬਣਾਉਂਦੇ ਆ।
ਇਹ ਵੀਰੇ
ਜਗਰੂਪ ਇੱਧਰ ਆ ਜਾ ਪਿੱਛੇ, ਉਧਰ ਚਾਨਣ ਪਊਗਾ।
ਇਹ ਆਪਾਂ ਨਾ ਜਦੋਂ ਆਪਾਂ ਪਹਿਲਾਂ ਵੀ ਆਪਾਂ ਇਹਦੇ ਬਾਰੇ ਪਹਿਲਾਂ ਵੀ ਗੱਲਬਾਤ ਕਰਦੇ ਸੀਗੇ, ਯਾਨੀ ਕਿ ਇਹ ਇਹਨੂੰ ਆਪਾਂ ਕੋਈ ਕੀ ਕਹਿ ਦਿੰਦਾ, ਕੋਈ ਕੀ ਕਹਿ ਦਿੰਦਾ,
ਹੂੰ ਲੱਤ ਕੀ ਕਹਿੰਦੇ ਆ, ਤਹਿ ਤੋੜ, ਹੋਰ ਕੀ ਕਹਿੰਦੇ ਆ?
ਹਾਂ ਕੋਈ ਤਹਿ ਤੋੜ ਕਹਿ ਦਿੰਦਾ, ਕੋਈ ਕਿਸੇ ਨਾ ਕਹਿ ਦਿੰਦਾ।
ਹੈ ਹਾਂ,
ਚੱਲ ਯਾਨੀ ਜਿਵੇਂ ਵੀ ਅਗਲੇ ਨੂੰ ਉਹ ਲੱਗਦਾ ਵਾ, ਜਿਵੇਂ ਵੀ ਬੰਦੇ ਨੂੰ ਠੀਕ ਲੱਗਦਾ ਵਾ, ਇਹਨੂੰ ਦੇਖ ਕੇ ਪਤਾ ਲੱਗ ਜਾਣਾ ਵੀ ਕਿਹੜੇ ਕੰਮ ਆਉਂਦੀ ਆ, ਹਨਾ।
ਇਹਦੇ ਨਾਮ ਅਲੱਗ-ਅਲੱਗ ਆ। ਹਾਂ
ਇਹ ਆਪਾਂ ਧਰਤੀ ਜਿੱਦਾਂ ਪਾੜਨ ਦੇ ਕੰਮ ਆਉਂਦੀ ਆ, ਡੂੰਘਾ ਕਰਕੇ ਫੇਰ ਦਿੰਦੇ ਹੁੰਦੇ ਆ।
ਯਾਰ, ਬੜਾ ਤਗੜਾ ਜਲਸਾ ਇਹਦਾ। ਹੂੰ
ਇਹਦੇ 'ਚ ਕੀ ਆ, ਇਹ ਇਹ ਤਾਂ ਮੈਨੂੰ ਲੱਗਦਾ ਵੀ ਤਕਰੀਬਨ ਇਹ ਇਹਦੀ ਤਾਂ ਆਪਾਂ ਸਾਲ ਦੋ ਸਾਲ ਕੰਪਨੀ ਕਹਿ ਦਿੰਦੇ ਆ, ਪਰ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਇਹ ਤਾਂ ਪੁਸ਼ਤਾ ਪੁਸ਼ਤਾ ਵਾਲਾ ਕੰਮ ਆ ਵੀ ਜਦੋਂ ਇੱਕ ਵਾਰੀ ਚੀਜ਼ ਲੈ ਲਈ ਨਾ, ਵੀ ਜਿਵੇਂ ਕਹਿੰਦੇ ਨਹੀਂ ਹੁੰਦੇ ਮੇਰੇ ਡੈਡੀ ਨੇ ਲਈ ਸੀ ਆ ਮੇਰੀ ਚੀਜ਼ ਤੇ ਮੇਰੇ ਦਾਦੇ ਨੇ ਲਈ ਸੀਗੀ।
ਹੂੰ ਇਹਨੂੰ ਕੁਛ ਹੋਵੇ। ਹੂੰ
ਇਹ ਤਾਂ ਤਕਰੀਬਨ ਉਹ ਆ ਵੀ ਇਹ 'ਚ ਟੁੱਟ ਭੱਜ ਵਾਲਾ ਕੋਈ ਕੰਮ ਨਹੀਂ।
ਹੂੰ
ਹਾਂ ਜਿਹੜੀ ਆਪਾਂ ਕਹਿੰਦੇ ਵੀ ਆਹ ਚੀਜ਼ ਨੇ ਜਿਹਨੇ ਕੰਮ ਕਰਨਾ ਵਾ, ਠੀਕ ਆ, ਇਹਦੇ ਵਾਸਤੇ ਜਿਵੇਂ ਉਹੀ ਕਲਟੀਵੇਟਰ ਵਾਲਾ ਕੰਮ ਹੀ ਆ ਜਾਂਦਾ।
ਹੂੰ ਹੂੰ
ਕਲਟੀਵੇਟਰ ਦੇ ਫਾਲੇ ਘਸ ਗਏ, ਫਾਲੇ ਚੇਂਜ ਕਰਤੇ, ਠੀਕ ਆ।
ਹੂੰ ਚੇਂਜ ਕਰ ਲਓ। ਹੂੰ
ਇਹਦੇ 'ਚ ਆਹ ਜਿਹੜੀ ਦੇਖ ਲੈ ਵੀਰੇ ਕਿੰਨੀ ਹੈਵੀ ਆ ਆਹ ਜਿਹੜੀ ਆਹ ਲਾਈ ਹੋਈ ਆ, ਜਿਹੜੀ ਇਹ ਕੰਪਨੀ ਨੇ ਇਦਾਂ ਦੀ ਸ਼ੇਪ ਕਰੀ ਹੋਈ ਆ, ਇਹਨੇ ਤਾਂ ਇਦਾਂ ਹੀ ਰਹਿਣਾ, ਇਹਦਾ ਕੁਛ ਨਹੀਂ ਕੋਈ ਹੈਗਾ ਵੀ ਆਪਾਂ ਕਹਿ ਦਈਏ ਇਹ ਘਸ ਜੂ ਜਾਂ ਕੁਛ ਟੁੱਟ ਜੂ ਜਾਂ ਕੁਛ, ਹੈ ਨਾ।
ਹੂੰ ਹਾਂ ਹੂੰ ਹੂੰ
ਇਹਨੇ ਨਹੀਂ, ਇਹ ਨਹੀਂ ਟੁੱਟਣ ਵਾਲੀ ਹੈਗੀ। ਆਹ ਚੀਜ਼ਾਂ ਬਕਾਇਦਾ ਲਾਈਆਂ ਹੋਈਆਂ ਕੰਪਨੀ ਨੇ।
ਵੀ ਇਹ ਚੀਜ਼ ਚੇਂਜ ਹੋ ਜੂ।
ਆਹ ਚੀਜ਼ਾਂ ਜਿਹੜੀਆਂ ਆਪਣੀਆਂ ਧਰਤੀ 'ਚ ਜਦੋਂ ਜਾਊਗਾ ਨਾ ਇਹ, ਇਹਦੇ ਨਾਲ ਤਕਰੀਬਨ ਸੌਖਾ ਰਹੂ।
ਹੂੰ ਹੂੰ
ਬਾਕੀ ਆਹ ਜਿਹੜਾ ਮੂਹਰੇ ਆ ਇੱਕ ਇਹ ਵੀ ਲਾਇਆ ਹੋਇਆ ਵਾ, ਇਹਦੇ ਨਾਲ ਆਏ ਆ ਵੀ ਜਿਹੜਾ ਡੰਗਾਈ ਜਦੋਂ ਇਹ ਚੱਲ ਗਿਆ ਨਾ, ਇਹਨੇ ਵੀ ਫਾਲੇ ਜਿਹੇ ਵਾਂਗੂ ਹੀ ਬਣ ਜਾਣਾ ਮੂਹਰੇ ਤਿੱਖਾ ਜਿਹਾ, ਹਾਂ ਡੂੰਘਾ ਜਾਊਗਾ, ਟੁੱਟ ਭੱਜ ਹੈ ਨਹੀਂ ਗੀ।
ਹੂੰ ਹੂੰ ਤਿੱਖਾ। ਜਗਰੂਪ, ਇਹਦੇ ਉੱਤੇ ਵੀ ਉਹ ਲੱਗਾ ਹੋਇਆ ਦੇਖ, ਬ੍ਰਾਂਡ ਵਾਲੀ ਗੱਲ। ਫੀਲਡ ਕਿੰਗ ਦਾ ਤੁਸੀਂ ਕੋਈ ਵੀ ਲੈਂਦੇ ਹੋ ਨਾ ਇੰਪਲੀਮੈਂਟ, ਉਹਦੇ ਉੱਪਰ ਉਹਦੀ ਬਕਾਇਦਾ ਪੂਰੀ ਡਿਟੇਲ ਆ, ਤੁਸੀਂ ਪੜ੍ਹ ਲਿਓ ਵੀਡੀਓ ਰੋਕ ਕੇ।
ਤੁਸੀਂ ਹੂੰ ਆਪਾਂ ਕਹਿ ਦਿੰਦੇ ਆ ਜਿਵੇਂ ਵੀ ਆਹ ਤਕਰੀਬਨ ਇਕੱਲਾ ਬੰਦਾ ਵੀ ਚੱਕ ਕੇ ਪਰੇ ਉਰੇ ਕਰ ਦੂ, ਹਨਾ, ਠੀਕ ਆ।
ਹਾਂ,
ਪਰ ਜੇ ਆਪਾਂ ਇਹਦੇ weight ਦੀ ਗੱਲ ਕਰੀਏ, ਦੇਖ ਲਓ ਇੱਕ ਕੁਇੰਟਲ ਪੰਜ ਕਿੱਲੋ ਦੀ ਆ, ਸੱਬਲ ਜੀ ਆ, ਸਬ ਸੋਇਲਰ ਕਹਿ ਦਿੰਦੇ ਆ ਇਹਨੂੰ।
ਬੱਲੇ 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 ਬੱਲੇ। ਚਾਲੀ ਤੋਂ ਪੈਂਹਠ ਐਚ ਪੀ ਵਾਲਾ ਟਰੈਕਟਰ ਖਿੱਚੂ ਇਹਨੂੰ ਜਟੋ।
ਹਾਂ ਜਾਣੀ ਜੇ ਤਾਂ ਵਾ ਇੰਪਲੀਮੈਂਟ ਇਹੋ ਜਿਹਾ ਵੀਰੇ, ਜੇ ਉਹ ਤੋਂ ਜ਼ੋਰ ਲਵਾਉਣਾ ਹੋਵੇ, ਉਹੀ ਟਰੈਕਟਰ ਤੁਹਾਨੂੰ ਐ ਲੱਗਣਾ ਵੀ ਬਹੁਤ ਓਵਰਲੋਡ ਚੱਲਦਾ।
ਉੱਪਰ ਮਾਡਲ ਵੀ ਲਿਖਿਆ ਹੈ ਵੀ ਪੱਚੀ ਚ ਬਣੀ ਹੈ, ਨਵੀਂ ਆ।
ਤੇ ਹਾਂ,
ਤੇ
ਸਾਰਾ ਕੁਝ ਇਹ ਆਪਣੇ ਕੋਲੇ ਜਿਹੜੇ ਆ, ਕੋਈ ਪੁਰਾਣਾ ਨਹੀਂਗਾ, ਇਹ ਸਾਰੀਆਂ ਚੀਜ਼ਾਂ ਸਭ ਮਾਡਲ ਪੱਚੀ ਹੋਈ ਆ।
ਹੂੰ ਸਾਰੇ ਪੱਚੀ ਆ, ਨਵੇਂ ਆ।
ਹਾਂ, ਬਾਕੀ ਜਾਣੀ ਚਲੋ ਆਪਾਂ ਹੁਣ ਜਿੱਦਾਂ ਅੱਜ ਦੇ ਟਾਈਮ ਜਦੋਂ ਤਕਰੀਬਨ ਆਪਾਂ ਦੇ ਕੋਲ ਜਗ੍ਹਾ ਬਾਹਲੀ ਹਜੇ ਕਰਕੇ ਨਾ, ਤੇ ਥੋੜਾ ਹਿਸਾਬ ਕਿਤਾਬ ਰੱਖਣਾ ਪੈਂਦਾ, ਤੇ ਇੰਪਲੀਮੈਂਟ ਆਪਣੇ ਕੋਲ ਤਕਰੀਬਨ ਸਾਰੇ ਹੀ ਮਿਲ ਜਾਂਦੇ, ਜਿਹੜੇ ਵੀ ਆਪਣੇ ਟਰੈਕਟਰ ਨਾਲ ਚੱਲਣ ਵਾਲੀਆਂ ਚੀਜ਼ਾਂ ਨਾ ਸਾਰੀਆਂ ਹੀ ਤਕਰੀਬਨ।
ਹੂੰ ਫੀਲਡ ਕਿੰਗ ਦੇ ਸਾਰੇ ਮਿਲ ਜਾਣਗੇ। ਹੂੰ ਸਾਰੀਆਂ
ਜਿਹੜੀ ਕੋਈ ਬੰਦਾ ਕਹਿ ਦੇਵੇ ਕੋਈ ਨਹੀਂ ਯਾਰ ਮੈਂ ਆਹ ਚੀਜ਼ ਲੈਣੀ ਹੈ ਹਨਾ, ਤੇ ਉਹ ਉਹ ਵੀ ਤਕਰੀਬਨ ਸਾਰੀ ਮਿਲ ਜਾਂਦੀ ਹੈ।
ਸਭ ਕੁਝ ਮਿਲੂ।
ਜਿਵੇਂ ਆਪਣਾ ਸੁਪਰ ਸੀਡਰ ਹੋ ਗਿਆ, ਰੋਟਾਵੇਟਰ ਹੋ ਗਿਆ, ਹੋਰ ਹੋ ਗਿਆ, ਤਵੀਆਂ ਤੁਵੀਆਂ ਸਭ ਕੁਛ ਹੀ, ਮਿਰਚਾਂ ਵਗੈਰਾ।
ਲਓ ਜੀ। ਹੂੰ ਮਾਰੋ ਨਿਗਾਹ ਕਰਾਂ ਸਾਰਿਆਂ ਨੂੰ ਤੁਸੀਂ।
ਠੀਕ।
ਹਲ ਵੀ ਮੈਨੂੰ ਬੜੇ ਸੋਹਣੇ ਲੱਗੇ, ਰੂਟਾਵੀਟਰ ਵੀ ਆ ਵੀ ਆ, ਵੱਟਾਂ ਪਾਉਣ ਵਾਲਾ ਜਲਸਾ ਆ ਵੀ ਬੜਾ ਘੈਂਟ ਆ।
ਹਾਂ
ਕੱਲੀ ਕੱਲੀ ਚੀਜ਼ ਨਾ ਕੰਪਨੀ ਨੇ ਆਪਦਾ ਡਿਫਰੈਂਟ ਜਿਹਾ ਸਟਾਈਲ ਬਣਾਇਆ, ਡਿਫਰੈਂਟ ਜਿਹਾ, ਕਿਸੇ ਦਾ ਉਹ ਕਾਪੀ ਵਾਲਾ ਨਹੀਂ ਹੈਗਾ। ਤੇ ਇੱਕ ਪਲਾਉ ਵੀ ਹੈਗੇ ਸੱਚ ਇਹਨਾਂ ਦੇ, ਹਨਾ?
ਹਾਂ ਵੀਰੇ, ਪਲਾਉ ਵੀ ਪਏ ਆ, ਪਲਾਉ ਵੀ ਪਏ ਆ।
ਹੈਗੇ ਆ। ਆ ਜਾ ਪਲਾਉ ਵੇਖੀਏ। ਮੇਰੇ ਨਾਲ ਦਾ ਬੰਦਾ ਅੱਜ ਠੀਕ ਨਹੀਂਗਾ,
ਪਲਾਉ ਆਪਣੇ ਕੋਲੇ ਹੁਣ ਇਸ ਟਾਈਮ ਤਿੰਨ ਪਏ ਆ ਰਿਵਰਸੀਬਲ, ਤੇ ਉਹ ਵੀ ਦਿਖਾ ਦਿੰਦੇ ਆ।
ਆਹ ਖੜੇ ਆ। ਮੈਂ ਜਗਰੂਪ ਆਪਾਂ ਥੋੜੇ ਟਾਈਮ ਲਾਉਣਾ, ਆ ਜਾ ਮੇਰਾ ਪੁੱਤਰ। ਠੀਕ, ਧਿਆਨ ਨਾਲ, ਗੱਡੀ ਆਉਂਦੀ ਆ। ਲਓ ਜੀ, ਇਹ ਨਾ ਸਾਰੇ ਲੇਕਾ ਵਾਰਾ।
ਇਹ ਦੂਜਾ ਚਲੋ ਕੋਈ ਨਹੀਂ, ਹੁਣ ਇਹ ਸਾਰੇ ਨਾ ਪੈਕ ਕੀਤੇ ਹੋਇਆ, ਨਹੀਂ ਤਾਂ ਪਹਿਲ ਆਪਾਂ ਖੋਲ ਦੇਣੇ ਸੀ, ਆਪਾਂ ਖੋਲ ਦੇਣੇ ਸੀ।
ਹੂੰ ਕੋਈ ਨਹੀਂ, ਜਦੋਂ ਖੋਲੇ ਸਾਨੂੰ ਉਦੋਂ ਹੀ ਦੱਸ ਦਿਆ ਜੇ।
ਇਹ ਜਿਹੜੇ ਤਿੰਨ ਪਲੋ ਨੇ ਆਪਣੇ ਕੋਲੇ, ਰਿਵਰਸੀਬਲ ਪਲੋ ਆ, ਘੁੰਮਣ ਵਾਲੇ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ ਨਾ?
ਹੂੰ ਹਾਂ, ਜੇ ਕਿਸੇ ਨੇ ਦੋ ਬਣਾਉਣੇ ਇੱਥੋਂ ਖੁੱਲ ਜਾਂਦੇ ਆ ਕਿ ਨਹੀਂ, ਕਿ ਲੰਮੇ ਜਾਂ ਤਿੰਨ ਹੀ ਆ?
ਯਾਨੀ ਹੈ ਇਹ ਵੀਰੇ ਆਪਾਂ ਦੋ ਵੀ ਕਰ ਸਕਦੇ ਆ, ਤਿੰਨ ਵੀ ਕਰ ਸਕਦੇ ਆ ਇਹਨਾਂ ਨੂੰ।
ਹਾਂ, ਇਹ ਬੜਾ ਫਾਇਦਾ ਯਾਰ, ਮੈਂ ਤਾਂ ਹੀ ਪੁੱਛਿਆ।
ਹਾਂ, ਕੱਲ ਨੂੰ ਆਪਣੇ ਛੋਟੇ ਟਰੈਕਟਰ ਤੇ ਚਲਾਉਣਾ ਵਾ ਤਾਂ ਦੋ ਦੋ ਕਰ ਲਓ, ਕੱਲ ਨੂੰ ਵੱਡੇ ਤੇ ਚਲਾਉਣਾ ਪੈ ਗਿਆ ਤਾਂ ਤਿੰਨ ਕਰ ਲਓ।
ਹੂੰ ਦੋ ਕਰ ਲਓ। ਹਾਂ, ਤਿੰਨ ਕਰ ਲਓ।
ਬਾਕੀ ਸਾਰੀਆਂ ਇਹਦੀਆਂ ਐਡਜਸਟਮੈਂਟਾਂ, ਜਿਵੇਂ ਮੰਨ ਲਓ ਕੋਈ ਹੋਰ ਆਪਣੇ ਕੋਲੇ ਵੱਡੀ ਐਚ ਪੀ ਦਾ ਟਰੈਕਟਰ ਵਗੈਰਾ ਚਲਾਉਣਾ, ਇਹ ਜਿੱਦਾਂ ਮਰਜ਼ੀ ਇਹਨਾਂ ਦੀ ਡੰਗਾਈ ਡੰਗੂਈ ਇੱਧਰ ਉੱਧਰ ਜਿਵੇਂ ਸੈਟਿੰਗ ਜਿੱਥੋਂ ਮਰਜ਼ੀ ਕਰ ਸਕਦੇ ਆਪਾਂ ਇਹਦੇ।
ਹੂੰ ਸੈਟਿੰਗ ਆ ਦੇ। ਇਹ ਇੱਕ ਨਾ ਤੁਹਾਨੂੰ ਹੁਣ ਦਿਖਾਵਾਂਗੇ ਜਿੱਦਣ ਇਹਨੂੰ ਖੋਲਿਆ। ਅੱਜ ਇੰਨਾ ਕੀ ਕਬੂਲਿਆ ਜੇ ਇਹਨੂੰ, ਤੇ ਸਾਡੇ ਕੋਲ ਸਮੇਂ ਦੀ ਵੀ ਸ਼ਾਰਟੇਜ ਆ ਹਿਸਾਬ ਕਿਤਾਬ।
ਹੂੰ
ਆਹ ਲੱਗਾ ਫੀਲਡ ਕਿੰਗ ਦਾ ਬੋਰਡ ਵਿਖਾ ਦੇ ਜਗਰੂਪ, ਸਾਰੇ ਇੰਪਲੀਮੈਂਟ ਜੋ ਵੀ ਹੈਗੇ ਨਾ ਸਾਰਾ ਕੁਝ ਲੈ ਸਕਦੇ ਹੋ। ਤੇ ਅੱਜ ਦੀ ਹਾਜ਼ਰੀ ਇੰਨੀ ਕੁ ਕਬੂਲਿਓ, ਵੱਧ ਘੱਟ ਸ਼ਬਦ ਲਈ ਮਾਫੀ ਆ। ਵੀਰੇ ਦਾ ਨੰਬਰ ਡਿਸਪਲੇ ਤੇ ਚੱਲਦਾ ਪਿਆ। ਜਗਰਾਉਂ ਦੇ ਵਿੱਚ ਮੈਸੀ ਏਜੰਸੀ ਫੀਲਡ ਕਿੰਗ ਦਾ ਤੁਸੀਂ ਕੋਈ ਵੀ ਇੰਪਲੀਮੈਂਟ ਲੈਣਾ, ਮੈਸੀ ਟਰੈਕਟਰ ਲੈਣਾ, ਐਨੀ ਟਾਈਮ। ਪੁਰਾਣੇ ਵਿਖਾ ਦੇ ਉਧਰ ਜਗਰੂਪ, ਪੁਰਾਣੇ ਵੀ ਹੁੰਦੇ ਵੀਰਾਂ ਕੋਲੇ, ਜੇ ਕਿਸੇ ਨੇ ਸੈਕਿੰਡ ਹੈਂਡ ਲੈਣੇ ਉਹ ਵੀ ਖੜੇ ਹੁੰਦੇ ਆ। ਤੇ ਜੇ ਕੋਈ ਗੱਲਬਾਤ ਕਰਦੇ ਆ ਵੱਧ ਘੱਟ ਸ਼ਬਦ ਨਿਕਲ ਗਿਆ ਹੋਵੇ, ਉਹਦੇ ਲਈ ਮਾਫੀ ਆ।
ਹੂੰ ਹਾਂਜੀ ਹਾਂਜੀ, ਆ ਗਿਆ ਸਰ।
ਲਈਏ ਆਗਿਆ ਜੀ, ਮਿਲਦੇ ਆ ਅਗਲੀ ਵੀਡੀਓ 'ਚ।
ਠੀਕ ਹੈ,
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।